ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ 1 ਇੰਡੀਆ ਪੰਜਾਬੀ ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਇਸ ਵਕਤ ਵੀਰਪਾਲ ਕੌਰ ਜੀ ਵੀਰਪਾਲ ਜੀ ਸਵਾਗਤ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਹਨ ਹਨ ਸਤਿਗੁਰੂ ਤੇਰੇ ਅਸਰਾ ਵਿੱਚ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਵੀਰਪਾਲ ਜੀ ਡੇਰਾ ਮੁਖੀ ਰਾਮ ਰਹੀਮ ਇਸ ਵਾਰ ਫੇਰ ਫਰਲੋ ਤੇ ਬਾਹਰ ਆਏ ਆ ਤੇ ਨਾਲ ਦੀ ਨਾਲ ਹੀ ਇਸ ਵਾਰ ਤਾਂ ਡੇਰਾ ਪ੍ਰੇਮੀਆਂ ਨੇ ਆਪਣੇ ਗੁਰੂ ਦੇ ਖਿਲਾਫ ਕੁਝ ਪੋਸਟਰ ਲਗਾ ਦਿੱਤੇ ਆ ਸੋਸ਼ਲ ਮੀਡੀਆ ਤੇ ਉਹ ਪੋਸਟਰ ਵਾਇਰਲ ਹੋ ਰਹੇ ਆ ਪੰਜਾਬ ਦੇ ਵਿੱਚ ਵੀ ਲਗਾਏ ਗਏ ਹਰਿਆਣਾ ਦੇ ਵਿੱਚ ਵੀ ਲਗਾਏ ਗਏ ਹਿਮਾਚਲ ਵਿੱਚ ਵੀ ਲਗਾਏ ਗਏ ਤੇ ਇਹ ਪੋਸਟਰ ਕਿਹਨਾਂ ਨੇ ਲਵਾਏ ਆ ਕਿਉਂ ਲਵਾਏ ਆ ਔਰ ਨਾਲ ਦੀ ਨਾਲ ਹੀ ਗੱਲਾਂ ਇਹ ਵੀ ਪਤਾ ਲੱਗੀਆਂ ਬਈ ਹਨੀਪ੍ਰੀਤ ਰਕੇਸ਼ ਡੜਬਾ ਇਹ ਸਾਰੇ ਦੇ ਸਾਰੇ ਜਿਹੜੇ ਆ ਇਹ ਬਾਗਪਤ ਡੇਰੇ ਦੇ ਵਿੱਚ ਪਹੁੰਚ ਗਏ ਆ ਡੇਰਾ ਮੁਖੀ ਦੇ ਨਾਲ ਹਾਂਜੀ ਵੀਰ ਜੀ ਮਤਲਬ ਕਿ ਹਨੀਪ੍ਰੀਤਤਾ ਕੋਸ਼ ਮੀਡੀਆ ਚੈਨਲ ਨੇ ਇਹ ਵੀ ਦੱਸਿਆ ਸੀ ਕਿ ਲੈਣੀ ਆਈ ਸੀ ਤੇ ਹੁਣ ਜੇ ਤੁਸੀਂ ਕੋਈ ਵੀ ਮਤਲਬ ਕਿ ਜਾਊਗਾ ਵੈਸੇ ਤਾਂ ਤੁਸੀਂ ਦੇਖਿਆ ਹੋਣਾ ਜਿਹੜਾ ਉਹ ਅੱਧਾ ਮਿੰਟ ਦਾ ਵੀਡੀਓ ਪਾ ਦਿੰਦਾ ਜੀ ਉਹ ਆਨਸਾਰ ਸਾਧ ਸੰਗ ਜਿਹੜੀ ਸਾਧ ਸੰਗਤ ਹੈ ਸਾਡੀ ਉਹਨੂੰ ਤਾਂ ਇਹ ਕਹਿ ਜਾਂਦਾ ਵੀ ਤੁਸੀਂ ਇੱਥੇ ਜੁਪੀ ਆਉਣਾ ਹੀ ਨਹੀਂ ਐ ਤੇ ਪਰ ਜਿਹੜੇ ਮਤਲਬ ਇਹਨਾਂ ਦੇ ਕੋਈ ਖਾਸ-ਖਾਸ ਬੰਦੇ ਜਾਂ ਖਾਸ ਕਰਕੇ ਐਨਆਰਆਈ ਉਹਨਾਂ ਵਾਸਤੇ ਫਿਰ ਵੱਡਾ ਰੇਟ ਰੱਖਿਆ ਜਾਂਦਾ ਜੀ ਮਤਲਬ ਕਿ 5-5 ਲੱਖ ਰੁਪਇਆ ਲਿਆ ਜਾਂਦਾ ਨਾ ਤਾਂ ਫਿਰ ਉਹਨੂੰ ਮਿਲਾਇਆ ਜਾਂਦਾ ਜੀ ਤੇ ਫਿਰ ਉਸ ਤੋਂ ਬਾਅਦ ਵੀ ਕੋਈ ਇਹ ਨਹੀਂ ਆ ਵੀ ਜਿਵੇਂ ਸਾਡੇ ਪਹਿਲਾਂ ਗੁਰੂ ਜੀ ਤਾਂ ਬਿਲਕੁਲ ਹੀ ਐ ਨਾਲ ਨਜ਼ਦੀਕ ਤੋਂ ਮਿਲਦੇ ਸੀ ਦੇਖੋ ਟੋਕਟ ਵੀ ਫੋਟੋ ਦੂਰੀ ਤੇ ਉਸ ਬੰਦੇ ਨੂੰ ਖੜਾਇਆ ਜਾਂਦਾ ਜਿਹਨੂੰ ਮਿਲਾਇਆ ਜਾਂਦਾ ਤਾਂ ਮਤਲਬ ਤੁਸੀਂ ਇਹਨੂੰ ਪੈਰੋ ਲੈਣਾ ਸਮਝੋ ਜੀ ਇਹ ਤਾਂ ਇੱਕ ਮਤਲਬ ਕਿ ਇੱਕ ਤਾਂ ਇੱਕ ਤਾਂ ਧੰਦਾ ਸ਼ੁਰੂ ਹੋ ਜਾਂਦਾ ਜੀ ਪੈਸਿਆਂ ਦਾ ਮਤਲਬ ਪੈਸਾ ਤੁਸੀਂ ਮਤਲਬ ਇਹ ਦੇਖ ਲਓ ਜੀ ਕਰੋੜਾ ਨਹੀਂ ਅਰਬਾਂ 'ਚ ਇਕੱਠਾ ਹੁੰਦਾ ਹੈ ਉਹ ਕੇ ਸੰਗਤ ਨੂੰ ਤਾਂ ਮਨਾ ਹੀ ਕਰ ਦਿੱਤਾ ਜਾਂਦਾ ਨਾ ਜਿਉਣ ਤੋਂ ਤੇ ਨਾ ਹੀ ਕਿਸੇ ਜਿਵੇਂ ਹੁਣ ਪਹਿਲਾਂ ਇਹ ਸ਼ੁਰੂ-ਸ਼ੁਰੂ ਚ ਜਿਵੇਂ ਦੋ ਵਾਰੀ ਆਏ ਉਦੋਂ ਤਾਂ ਇਹ ਕੀ ਕਰਦੇ ਸੀਗੇ ਜੀ ਜਿਵੇਂ ਮਤਲਬ ਕਿ ਜਾਂ ਬਠਿੰਡਾ ਹੋਇਆ ਜਾਂ ਕਿਵੇਂ ਵੱਡੇ ਨਾਮ ਚਾਚਾ ਘਰ ਜਾਂ ਸਾਡੇ ਹੈਗੇ ਵੱਡੇ ਸ਼ਹਿਰਾਂ ਚ ਸਾਰਾ ਪੰਜਾਬ ਹਰਿਆਣਾ ਰਾਜਸਥਾਨ ਦਿੱਲੀ ਸਾਹਿਬ ਉੱਥੇ ਇਹ ਲਿੰਕ ਦੇ ਦਿੰਦੇ ਸੀ ਹੁਣ ਇਹ ਲਿੰਕ ਨਹੀਂ ਦਿੰਦੇ ਕਿਤੇ ਵੀ ਜੀ ਤਨ ਚਾਰ ਵਾਰੀ ਹੋ ਗਏ ਲਿੰਕ ਵੀ ਕੋਈ ਨਹੀਂ ਦਿੰਦੇ ਸਿਰਫ ਢੇਰਾ ਸੱਚਾ ਸੌਦਾ ਚ ਜਿਵੇਂ ਰਾਤ ਭੰਡਾਰਾ ਹੋਇਆ ਜੀ ਤਾਂ ਤੁਸੀਂ ਇਹ ਦੇਖੋ ਕਿ ਜਦੋਂ ਸਾਡੇ ਗੁਰੂ ਜੀ ਭੰਡਾਰਾ ਕਰਦੇ ਸੀ ਨਾ ਚੱਕ ਕੇ ਵੀਡੀਓ ਤੁਸੀਂ ਜੇ ਦੇਖੋਗੇ ਤਾਂ ਘੱਟੋ ਘੱਟ 1.5 ਕਰੋੜ ਦਾ ਇਕੱਠ ਵੀ ਹੋਇਆ 25 ਜਨਵਰੀ ਵਾਲੇ ਭੰਡਾਰੇ ਤੇ ਤੇ ਇੱਕ ਇੱਕ ਕਰੋੜ ਦਾ ਇਕੱਠ ਉਹਨਾਂ ਦੇ ਹੁੰਦੇ ਆਮ ਹੀ ਹੋ ਜਾਂਦਾ ਸੀ ਤੇ ਰਾਤ ਦੇਖੋ ਉਹਨਾਂ ਦਾ ਹੀ ਜਨਮ ਦਿਨ ਸੀ ਮਨਾਇਆ ਵੀ ਸੀ ਪਰ ਸਾਰਾ ਮਤਲਬ ਉਹ ਮਸਾਂ ਹੀ ਗਿਣਤੀ ਦਾ 12-13 ਹਜ਼ਾਰ ਬੰਦਾ ਮਸਾਂ ਹੀ ਪਹੁੰਚਿਆ ਜੀ ਤਾਂ ਇਹਦਾ ਮਤਲਬ ਸੰਗਤ ਹੈ ਜਿਹੜੀ ਜਿਵੇਂ ਜਿਵੇਂ ਉਹਨੂੰ ਪਤਾ ਲੱਗ ਰਿਹਾ ਵੀ ਸਾਡਾ ਗੁਰੂ ਨਹੀਂ ਹੈ ਠੀਕ ਹੈ ਥੋੜੀ ਜੀ ਮਤਲਬ ਕਿ ਇੰਡੀਅਨ ਸਟੇਟ ਤੋਂ ਕਹਿ ਲਓ ਡਰਦੀ ਹੈ ਜਾਂ ਜਿਹੜਾ ਸਾਡੇ ਪ੍ਰਬੰਧਕ ਹੈ ਇਹ ਵੀ ਇਹਨਾਂ ਦਾ ਸ਼ੁਰੂ ਤੋਂ ਵੀਰਜੇ ਕਰੂਲ ਰਿਹਾ ਹੈ ਵੀ ਜਿਹੜਾ ਵੀ ਇਹਨਾਂ ਦੇ ਖਿਲਾਫ ਖੁੱਲ ਕੇ ਬੋਲਿਆ ਤੇ ਜਾਂ ਮੈਂ ਤਾਂ ਸਾਡੇ ਗੁਰੂ ਜੀ ਨੂੰ ਕੋਈ ਗੱਲ ਦੱਸ ਦਿੰਦਾ ਸੀ ਪਹਿਲਾਂ ਵੀ ਵੀ ਮਤਲਬ ਕਿ ਕੋਈ ਗਲਤ ਕੰਮ ਕਰਦੇ ਤੇ ਗੁਰੂ ਜੀ ਨੂੰ ਦੱਸ ਦੇਣਾ ਇਹ ਇੰਨਾ ਜ਼ਿਆਦਾ ਉਹਨੂੰ ਪਰੇਸ਼ਾਨ ਕਰਦੇ ਸੀ ਜਾਂ ਤਾਂ ਉਹ ਮਤਲਬ ਉਹ ਬੰਦਾ ਡੇਰਾ ਛੱਡ ਜਾਂਦਾ ਸੀ ਤੇ ਜਿਉ ਡੇਰਾਸ ਨਹੀਂ ਛੱਡ ਦਿੰਦਾ ਸੀ ਵੀ ਮਤਲਬ ਉਹਨੂੰ ਐਂਦਾ ਸੀ ਵੀ ਨਹੀਂ ਮੈਂ ਆਪਦੇ ਗੁਰੂ ਦਾ ਜਿਹੜਾ ਹੈਗਾ ਓੜ ਨਭਾਉਣੀ ਹੈ ਜੀ ਫਿਰ ਇਹ ਕੀ ਕਰਦੇ ਸੀ ਕੋਈ ਨਾ ਕੋਈ ਉਹਦੇ ਤੇ ਕੇਸ ਪਵਾ ਦਿੰਦੇ ਸੀ ਉਹਨੂੰ ਜੇਲ੍ਹ ਭੇਜ ਦਿੰਦੇ ਸੀ ਜੇ ਉਹ ਬੰਦਾ ਇੰਨੀ ਕੁ ਪਾਵਰ ਵਾਲਾ ਹੈਗਾ ਵੀ ਜੇਲ੍ਹ ਤੋਂ ਵੀ ਬਚ ਜਾਂਦਾ ਸੀ ਤਾਂ ਫਿਰ ਉਹਨੂੰ ਮਰਵਾ ਵੀ ਦਿੰਦੇ ਸੀ ਜਾਂ ਗਾਇਬ ਕਰ ਦਿੰਦੇ ਸੀ ਇਹ ਇਹਨਾਂ ਦਾ ਇਤਿਹਾਸ ਰਿਹਾ ਐ ਇਸੇ ਕਰਕੇ ਤੇ ਇਹ ਤਾਂ ਸਾਡੇ ਮਤਲਬ ਗੁਰੂ ਨਾਲ ਵੀ ਕਰਤਾ ਜੀ ਇਹਨਾਂ ਨੇ ਮਤਲਬ ਉਹ ਕੋਈ ਹੋਰ ਸੰਗਤ ਤਾਂ ਛੱਡੋ ਗੁਰੂ ਨਾਲ ਵੀ ਹੋ ਗਿਆ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਤੇ ਇਸ ਕਰਕੇ ਸਾਡੀ ਸੰਗਤ ਜਿਹੜੀ ਡਰਦੀ ਆ ਜੀ ਬਹੁਤ ਜ਼ਿਆਦਾ ਤਾਂ ਕੁਝ ਸੰਗਤ

ਉਹ ਕਹਿੰਦੀ ਵਿੜਾ ਕੁਝ ਕਰਨਾ ਤੁਸੀਂ ਕਰੋ ਜੇ ਸਾਨੂੰ ਜੇਲਾ ਕਰਨੀ ਹੈ ਜੇਲਾ ਕਰੋ ਜਿੱਥੇ ਭੇਜਣਾ ਪਰਚੇ ਦਰਜ ਕਰਨੇ ਪਰਚੇ ਦਰਜ ਕਰੋ ਜੀ ਉਹ ਖੁੱਲ ਕੇ ਵਿਰੋਧ ਕਰਦੀ ਹੈ ਔਰ ਉਹਨਾਂ ਨੇ ਹੁਣ ਕੀ ਕੀਤਾ ਜੀ ਕਿਉਂਕਿ ਨਾ ਤਾਂ ਸਰਕਾਰਾਂ ਸੁਣਦੀਆਂ ਜੀ ਸਾਡਾ ਦੇਖੋ ਐਸਪੀ ਸਿਟੀ ਦੇ ਕੋਲੇ ਜਿਹੜਾ ਹੈਗਾ ਚੱਲ ਰਿਹਾ ਸਾਡਾ ਨਕਲੀ ਅਸਲੀ ਵਾਲਾ ਮੈਂ ਖੁਦ ਜਾ ਕੇ ਵੀ ਅਸੀਂ ਸਾਰੇ ਪ੍ਰੂਫ ਵੀ ਦੇ ਆਏ ਹਜੇ ਕੋਈ ਅੱਗੇ ਕਾਰਵਾਈ ਨਹੀਂ ਵਧ ਰਹੀ ਕਿਉਂਕਿ ਉੱਤੇ ਸੈਂਟਰ ਸਰਕਾਰ ਨਹੀਂ ਚਾਹੁੰਦੀ ਜੀ ਔਰ ਨਾ ਹੀ ਮਤਲਬ ਸਟੇਟ ਸਰਕਾਰ ਮਤਲਬ ਚਾਹੁੰਦੀ ਹੈ ਹਰਿਆਣਾ ਦੀ ਇਸ ਕਰਕੇ ਨਾ ਸਾਡੀਆਂ ਕੋਰਟਾਂ ਸੁਣਵਾਈ ਕਰਦੀਆਂ ਦੋ ਵਾਰੀ ਇਸ ਹਾਈ ਕੋਰਟ ਚਲੇ ਗਿਆ ਨ ਇੱਕ ਵਾਰ ਸਪਿੰਗਪੋਰਟ ਸਾਡਾ ਮਤਲਬ ਪਹਿਲੀ ਹੀ ਜਿਹੜੀ ਪੇਸ਼ੀ ਹੁੰਦੀ ਉਹਦੇ ਤੇ ਕੈਨਸਲ ਕਰ ਦਿੱਤਾ ਰੱਦ ਕਰ ਦਿੱਤਾ ਜਾਂਦਾ ਹੀ ਔਰ ਫਿਰ ਸੰਗਤ ਨੇ ਹੁਣ ਕੀ ਤਰੀਕਾ ਸਮਝਿਆ ਜੀ ਇੱਕ ਤਾਂ ਸੋਸ਼ਲ ਮੀਡੀਆ ਤੇ ਮਤਲਬ ਕਿ ਬਹੁਤ ਜ਼ਿਆਦਾ ਪੋਸਟਰ ਬਣਾ ਕੇ ਲੈ ਜਾਈਏ ਸਾਡਾ ਗੁਰੂ ਨਹੀਂ ਹੈ ਇਹ ਸਮਾਜ ਦੇ ਵਿੱਚ ਜਿਹੜਾ ਹੈਗਾ ਕੋਈ ਨਾ ਕੋਈ ਲੜਾਈ ਝਗੜਾ ਕਰਾਊਗਾ ਕਿਉਂਕਿ ਸਾਨੂੰ ਡਰ ਹੈ ਕਿ ਇਹ ਤੋਂ ਕੋਈ ਇਹੋ ਜਿਹਾ ਬਿਆਨ ਨਾ ਦਵਾ ਦੇਣ ਜਿਵੇਂ ਪ੍ਰਦੀਪ ਕਲੇਰ ਨੇ ਦਿੱਤਾ ਹੈ ਜਿਸ ਤਰ੍ਹਾਂ ਦੇ ਬਿਆਨ ਇਹੋ ਜਿਹਾ ਕੋਈ ਬਿਆਨ ਨਾ ਦਵਾ ਦੇਣ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਭੜਕਣ ਤੇ ਜਿਹੜਾ ਹੈਗਾ ਸਿੱਖਾਂ ਦਾ ਜਿਹੜਾ ਹੈਗਾ ਮਤਲਬ ਉਸ ਤੋਂ ਬਾਅਦ ਗੁੱਸਾ ਪੜ ਕੇ ਤੇ ਜ ਸਾਡੇ ਪੰਜਾਬ ਦਾ ਖਾਸ ਕਰਕੇ ਜਿਹੜਾ ਮਾਹੌਲ ਹੈ ਤਾਂ ਆਪ ਸਭ ਜਾਂ ਸਾਡਾ ਆਪਸੀ ਪ੍ਰੇਮ ਤੇ ਭਾਈਚਾਰਾ ਖਤਮ ਹੋ ਵੀ ਐਸੇ ਕਰਕੇ ਅਸੀਂ ਸਾਰਿਆਂ ਨੂੰ ਅਲਰਟ ਕਰਨ ਵਾਸਤੇ ਜੀ ਸਾਡੇ ਬਹੁਤ ਜਿਹੜੇ ਹੈਗੇ ਆ ਸੰਗਤ ਆ ਉਹਨਾਂ ਨੇ ਆਪਦੇ ਘਰਾਂ ਦੇ ਉੱਤੇ ਜਾਂ ਦੁਕਾਨਾਂ ਦੇ ਉੱਤੇ ਜਾਂ ਜਿਹੜੀ ਉਹਨਾਂ ਦੀ ਆਪ ਦੀ ਜਗ੍ਹਾ ਮੰਨ ਲਓ ਕਿਤੇ ਪਬਲਿਕ ਪਲੇਸ ਦੇ ਨਾਲ ਹੀ ਆਪ ਦੀ ਜਗ੍ਹਾ ਪਈ ਹੈ ਤਾਂ ਉੱਥੇ ਉਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ ਜੀ ਫਲੈਕਸ ਬਣਾ ਕੇ ਵੱਡੇ ਵੱਡੇ ਬੋਰਡ ਲਾਤੇ ਔਰ ਸੋਸ਼ਲ ਮੀਡੀਆ ਤੇ ਵੀ ਜਿਹੜੇ ਹੈਗੇ ਆਪ ਦੇ ਸਟੇਟਸ ਲਾ ਲੇ ਵੀ ਇਹ ਨਕਲੀ ਹੈ ਇਹ ਕੋਈ ਪੈਰੋਲ ਤੇ ਨਹੀਂ ਆਇਆ ਇਹ ਪੈਰੋਲ ਦਾ ਦਾ ਮਕਸਦ ਹੈ ਅਸਲ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਹਾਲਾਤ ਹੈ ਉਹ ਖਰਾਬ ਕਰਨੇ ਇਹ ਭਾਈਚਾਰਾ ਤੇ ਪ੍ਰੇਮ ਜਿਹੜਾ ਪ੍ਰੇਮ ਤੇ ਭਾਈਚਾਰਾ ਉਹਨੂੰ ਖਤਮ ਕਰਨ ਵਾਸਤੇ ਲਿਆਂਦਾ ਗਿਆ ਇਹ ਬਣਾਇਆ ਗਿਆ ਇਹ ਅਸਲੀ ਰਾਮ ਰਹੀਮ ਨਹੀਂ ਹੈ ਇਹ ਅਸੀਂ ਮਤਲਬ ਕਿ ਜਿਹੜੀ ਮਤਲਬ ਖਾਸ ਕਰਕੇ ਪੰਜਾਬ ਦੀ ਸਾਡੀ ਸਿੱਖ ਸੰਗਤ ਹੈ ਉਹਨਾਂ ਨੂੰ ਅਸੀਂ ਲਗਾਤਾਰ ਦੱਸ ਰਹੇ ਹਾਂ ਜੀ ਇਹ ਸੰਗਤ ਆ ਬਾਕੀ ਜੇ ਤੁਸੀਂ ਪੁੱਛਿਆ ਕਿ ਇਹਦੇ ਕਹਿੰਦੇ ਸੰਗਤ ਆਪਣੇ ਆਪ ਹੀ ਕਰ ਰਹੀ ਹੈ ਜੀ ਹੁਣ ਆਪਣੇ ਆਪ ਹੀ ਉੱਠ ਰਹੀ ਹੈ ਸੰਗਤ ਪਰ ਦੂਸਰੇ ਪਾਸੇ ਜਿਹੜੇ ਇਹਨਾਂ ਦੀ ਮੂੰਹ ਬੋਲੀ ਬੇਟੀ ਬਣੀ ਹੋਈ ਆ ਹਨੀਪ੍ਰੀਤ ਉਹ ਇਹਨਾਂ ਨੂੰ ਜੇਲ੍ਹ ਤੋਂ ਲੈਣ ਵੀ ਜਾਂਦੀ ਆ ਤੇ ਉਹ ਇਦਾਂ ਦੇ ਮਤਲਬ ਇਹਨਾਂ ਗੱਲਾਂ ਦੇ ਬਾਰੇ ਕਿਉਂ ਨਹੀਂ ਖੁੱਲ ਕੇ ਬੋਲਦੀ ਵੀ ਨਹੀਂ ਇਹ ਅਸਲੀ ਨੇ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹ ਨਕਲੀ ਬਾਬਾ ਬਣਾ ਲਿਆ ਤਾਂ ਜੋ ਪੰਜਾਬ ਦਾ ਤੇ ਪੂਰ ਸਟੇਟ ਦਾ ਮਾਹੌਲ ਖਰਾਬ ਕੀਤਾ ਜਾਵੇ ਤਾਂ ਉਹ ਕਿਉਂ ਨਹੀਂ ਖੁੱਲ ਕੇ ਸਾਹਮਣੇ ਆਉਂਦੀ ਕਿਤੇ ਉਹ ਤੁਹਾਨੂੰ ਮੈਂ ਪਹਿਲਾਂ ਵੀ ਪਿਛਲੇ ਇੰਟਰਵਿਊ ਦੇ ਵਿੱਚ ਵੀ ਦੱਸਿਆ ਸੀਗਾ ਵੀ ਉਹ ਤਾਂ ਪਹਿਲਾਂ ਹੀ ਮਤਲਬ ਇੰਡੀਆ ਸਟੇਟ ਦੇ ਨਾਲ ਵੀ ਹੈ ਜੀ ਹਰਿਆਣਾ ਸਟੇਟ ਦੇ ਨਾਲ ਵੀ ਹੈ ਜੀ ਉਹ ਜਿਵੇਂ ਉਹ ਤਾਂ ਉਹਨਾਂ ਨੂੰ ਉਧਰੋਂ ਇਸ਼ਾਰਾ ਹੁੰਦਾ ਉਹ ਤਾਂ ਉਵੇਂ ਹੀ ਕਰਦੇ ਉਹ ਤਾਂ ਪਹਿਲੇ ਸਾਡੇ ਗੁਰੂ ਜੀ ਦੇ ਖਿਲਾਫ ਸੀ ਸਿਰਫ ਇੱਕ ਦਿਨ ਪਹਿਲਾਂ ਜੀ ਮਤਲਬ ਕਿ ਹਣੀਪ੍ਰੀਤ 150 ਪੇਜ ਦਾ ਮੈਡੀਕਲ ਮੈਡੀਕਲ ਬਣਾ ਕੇ ਸਾਡੇ ਗੁਰੂ ਜੀ ਦਾ ਜਿਹਦੇ ਵਿੱਚ ਇੰਨੀਆਂ ਗੰਭੀਰ ਬਿਮਾਰੀਆਂ ਮਤਲਬ ਕਿ ਦੱਸੀਆਂ ਗਈਆਂ ਜਿਹਦੇ ਵਿੱਚ ਹਾਰਟ ਅਟੈਕ ਮਤਲਬ ਵੀ ਇਹਨਾਂ ਨੂੰ ਹਾਰਟ ਦੀ ਵੀ ਪ੍ਰੋਬਲਮ ਹੈ ਕਿਡਨੀ ਦੀ ਵੀ ਇੰਨੀਆਂ ਮਤਲਬ ਪ੍ਰੋਬਲਮਸ ਦੱਸੀਆਂ ਗਈਆਂ ਔਰ ਉਹਦੇ ਵਿੱਚ ਇਹ ਲਿਖ ਦਿੱਤਾ ਗਿਆ ਵੀ ਗੁਰੂ ਜੀ ਦੀ ਕਿਸੇ ਵੇਲੇ ਵੀ ਮੌਤ ਹੋ ਸਕਦੀ ਹੈ ਤੇ ਸਾਡੇ ਉਹੀ ਡਾਕਟਰ ਜਿਹੜੇ ਮਤਲਬ ਕਿ ਜਿਨ੍ਹਾਂ ਨੇ ਆਪਰੇਸ਼ਨ ਕੀਤੇ ਤੁਸੀਂ ਉੱਤੇ ਗੱਲ ਕੀਤੀ ਸੀ ਮੇਰੇ ਨਾਲ ਉਹ ਉਹੀ ਐਮਪੀ ਸਿੰਘ ਡਾਕਟਰ ਨੇ ਹੀ ਇੱਕ ਮਤਲਬ ਕਿ ਤਿੰਨ ਸਾਡਾ ਡਾਕਟਰ ਸਾਡੇ ਤੇ ਦੋ ਬਾਾਰ ਲਈ ਉਹਨਾਂ ਨੇ ਮੈਡੀਕਲ ਜਿਹੜਾ ਤਿਆਰ ਕੀਤਾ ਮਤਲਬ ਕਿ ਜਿਹੜਾ 25 ਅਗਸਤ ਦਾ ਨੇ ਜੀ ਉਸ ਐਪੀਸੋਡ ਵਾਲੇ ਦਿਨ ਇੱਕ ਤਾਂ ਇਹਨਾਂ ਨੇ ਪੂਰਾ ਸਾਡਾ ਗੁਰੂ ਜੀ ਦਾ ਐਨਕਾਉਂਟਰ ਦੀ ਪੂਰੀ ਤਿਆਰੀ ਸੀ ਉਹ ਤਿਆਰੀ ਕਿਵੇਂ ਸੀ ਤੁਸੀਂ ਵੀ ਸ਼ਾਇਦ ਮੀਡੀਆ ਦੇ ਵਿੱਚ ਇੱਕ ਖਬਰ ਆਈ ਸੀ ਉਦੋਂ ਵੀ ਗੁਰੂ ਜੀ ਨੂੰ ਭਜਾਉਣ ਦੀ ਸਕੀਮ ਵੀ ਇਹਨਾਂ ਨੇ ਲਾਈ ਹੋਈ ਸੀ ਤੇ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ ਜੀ ਜਿਹੜੇ ਡਰ ਦੇ ਪ੍ਰਬੰਧ ਕੀ ਹੈਗੇ ਆ ਜਿਹੜੇ ਮਤਲਬ ਕਿ ਉਹਨਾਂ ਨੇ ਜਿਹੜਾ ਜਿੰਨਾ ਪੁਲਿਸ ਸਿਕਿਉਰਟੀ ਦਾ ਇੰਚਾਰਜ ਸੀ ਜੀ ਉਸ ਟਾਈਮ ਦਾਨ ਸਿੰਘ ਉਹਨੇ ਕੁਝ ਮੁੰਡੇ ਸਾਡੇ ਸਿਕਿਉਰਟੀ ਵਾਲੇ ਮਤਲਬ ਕਿ ਪੰਜ ਕੂਲਾ ਤੋਂ ਕਿਲੋਮੀਟਰ ਬਾਹਰ ਇੱਕ ਕਮਰੇ ਦੇ ਵਿੱਚ ਬਿਠਾਏ ਹੋਏ ਸੀ ਉਦੋਂ ਅੱਗੇ ਗੱਡੀਆਂ ਲਾਗਾਂ ਹੋਏ ਸੀ ਇਹਨਾਂ ਨੇ ਮੁੰਡਿਆਂ ਨੂੰ ਕੁਝ ਨੂੰ ਇਹ ਕਹਿ ਰੱਖਿਆ ਸੀ ਵੀ ਆਪਾਂ ਗੁਰੂ ਜੀ ਨੂੰ ਭਜਾਉਣਾ ਤੇ ਉਹਦਾ ਮਕਸਦ ਕੀ ਹੋਗਾ ਜੇ ਤੁਸੀਂ ਸਾਰੀ ਰਿਸਰਚ ਕੀਤੀ ਫਿਰ ਸਾਡੇ ਸਾਹਮਣੇ ਆ ਮਕਸਦ ਕੀ ਸੀ ਭਜਾਉਂਦਾ ਵੀ ਜਦੋਂ ਆਪਾਂ ਭਜਾਵਾਂਗੇ ਤੇ ਨੇਚਰਲੀ ਹੈ ਜਿਹੜੀ ਪੁਲਸ ਜਾਂ ਆਰਮੀ ਲੱਗੀ ਹੋਈ ਆ ਉਹ ਗੋਲੀ ਚਲਾਉਗੀ ਤੇ ਜਦੋਂ ਗੋਲੀ ਚੱਲੂਗੀ ਤੇ ਉਹਦੇ ਵਿੱਚ ਕਾਊਂਟਰ ਦੇ ਵਿੱਚ ਗੁਰੂ ਜੀ ਮਾਰੇ ਜਾਣਗੇ ਪਰ ਉਹ ਪਲਾਨ ਇਹਨਾਂ ਦੀ ਫੇਲ ਹੋ ਗਈ ਜੀ ਕਿਉਂਕਿ ਗੁਰੂ ਜੀ ਤਾਂ ਆਪਣੇ ਆਪ ਹੀ ਉਹ ਇਸ ਚੀਜ਼ ਦੇ ਵਿੱਚ ਬਿਲਕੁਲ ਉਹ ਹੀ ਨਹੀਂ ਰੱਖਦੇ ਨਾ ਤਾਂ ਉਹ ਕੋਈ ਭਜਨ ਭਜਾਉਣ ਚ ਜਿਉਂ ਇਸ ਤਰ੍ਹਾਂ ਦਾ ਵਿਸ਼ਵਾਸ ਉਹਨਾਂ ਦਾ ਹੁੰਦਾ ਹੀ ਜਾਂ ਉਹਨਾਂ ਨੇ ਇਹੋ ਜਿਹਾ ਕੁਝ ਕਰਨਾ ਹੁੰਦਾ ਤਾਂ ਫਿਰ ਉਹ ਤਾਂ ਬਹੁਤ ਬਹੁਤ ਪਹਿਲਾਂ ਜਾ ਕੇ ਬਾਹਰ ਜਾ ਕੇ ਬਹਿ ਜਾਂਦੇ ਜੀ ਤੇ ਉੱਥੋਂ ਵੀ ਤਾਂ ਚਲਾ ਸਕਦੇ ਸਾਰਾ ਸਿਸਟਮ ਕਿਸੇ ਵੀ ਦੇਸ਼ ਦੇ ਵਿੱਚੋਂ ਜਾ ਕੇ ਬਹਿ ਸਕਦੇ ਸੀ ਪਰ ਨਹੀਂ ਜੀ ਉਹ ਤਾਂ ਆਪਦਾ ਮਤਲਬ ਜਾਂਦੇ ਤੁਸੀਂ ਉਹਦੇ ਵੀਡੀਓ ਆਈ ਹੈ ਕਿਵੇਂ ਉਹ ਤਾਂ ਆਰਾਮ ਨਾਲ ਜਿਹੜੇ ਹੈਗੇ ਆ ਜੀ ਆਰਮੀਨ ਦੇ ਨਾਲ ਜਾ ਰਿਹਾ ਗੱਡੀ ਦੇ ਵਿੱਚ ਬੈਠੇ ਉਸ ਤੋਂ ਬਾਅਦ ਉਹ ਜਹਾਜ਼ 'ਚ ਜਿੱਥੇ ਵੀ ਚਲੋ ਲੈ ਗਏ ਜੀ ਪਰ ਇਹਨਾਂ ਦਾ ਉਹ ਜਦੋਂ ਫੇਲ ਹੋ ਗਿਆ ਇਸ ਸਿਸਟਮ ਉਸ ਤੋਂ ਬਾਅਦ ਹੀ ਫਿਰ ਇਹਨਾਂ ਨੇ ਨੈਕਸਟ ਸਿਸਟਮ ਸ਼ੁਰੂ ਕੀਤੀ ਹੈ ਜੀ ਪਹਿਲਾਂ ਉਸ ਤੋਂ ਬਾਅਦ ਇਹਦਾ ਸਿਸਟਮ ਸੀ ਇਹਨਾਂ ਨੇ ਕਰ ਲਿਆ 150 ਪੇਜ ਵਾਲਾ ਜਿਹੜਾ ਮੈਡੀਕਲ ਦਿੱਤਾ ਉਹ ਹਣੀਪ੍ਰਿਤ ਨਹੀਂ ਦਿੱਤਾ ਜੀ ਤੇ ਇਹਨਾਂ ਨੂੰ ਇਹ ਸੀ ਵੀ ਜੇ ਜੇਹ ਚ ਮਤਲਬ ਕੋਈ ਵੀ ਉਹਨਾਂ ਦਾ ਕੱਲੂ ਘਟਣਾ ਹੋ ਜਾਂਦੀ ਆ ਤਾਂ ਫਿਰ ਉਹ ਮੈਡੀਕਲ ਸਬੂਤੇ ਦੇ ਤੌਰ ਤੇ ਸੀ ਵੀ ਗੁਰੂ ਜੀ ਨੂੰ ਤਾਂ ਬਹੁਤ ਸਾਰੀਆਂ ਬਿਮਾਰੀਆਂ ਲੱਗੀਆਂ ਹੋਆਂ ਸੀ ਇਸ ਕਰਕੇ ਉਹ ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ ਮਤਲਬ ਹਰ ਕੋਸ਼ਿਸ਼ ਕੀਤੀ ਜਾ ਰਹੀ ਉਹਨਾਂ ਨੂੰ ਖਤਮ ਕਰ ਦਿੱਤਾ ਪਰ ਮਤਲਬ ਹਜੇ ਤੱਕ ਉਹ ਖਤਮ ਨਹੀਂ ਹੋਏ ਸਾਡੀ ਇਹ ਪੱਕੀ ਸੋਚਣਾ ਤੇ ਪਰ ਇੱਥੇ ਕਰਕੇ ਨਕਲੀ ਉਤਾਰਿਆ ਗਿਆ ਜੀ ਉਹਨਾਂ ਦੀ ਜਗ੍ਹਾ ਤੇ ਕਿਉਂਕਿ ਨਕਲੀ ਇਹ ਜਿਹੜਾ ਉਹ ਪੂਰਾ ਹਿੰਦੂਤਾ ਦੇ এজেন্ডੇ ਤੇ ਕੰਮ ਕਰ ਰਿਹਾ ਔਰ ਇੰਡੀਅਨ ਸਟੇਟ ਦੇ ਹਿਸਾਬ ਨਾਲ ਹੀ ਸਾਰਾ ਚੱਲ ਰਿਹਾ ਜੀ ਪਰ ਇਹ ਸਭ ਜਿੰਨੇ ਤੁਸੀਂ ਇਲਜ਼ਾਮ ਲਾਉਨੇ ਹੋ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕਦੀ ਅੱਗੇ ਨਹੀਂ ਆਏ ਵੀ ਇਹ ਸਾਡੇ ਪਿਤਾ ਜੀ ਜਾਂ ਉਹਨਾਂ ਦੇ ਜਿੱਦਾਂ ਬੱਚਿਆ ਉਹ ਇਹ ਨਹੀਂ ਕਹਿੰਦੇ ਵੀ ਇਹ ਸਾਡੇ ਪਿਤਾ ਨਹੀਂ ਹੈਗੇ ਖੈਰ ਸਵਾਲ ਤਾਂ ਇਹ ਹੈ ਵੀ ਹੁਣ ਹਰਿਆਣਾ ਦੇ ਵਿੱਚ ਇਲੈਕਸ਼ਨ ਵੀ ਆਉਣ ਵਾਲੇ ਆ 21 ਦਿਨ ਦੀ ਫਰਲੋ ਦੇ ਉੱਤੇ ਰਾਮ ਰਹੀਮ ਵੀ ਇੱਕ ਵਾਰੀ ਬਾਹਰ ਆ ਚੁੱਕੇ ਆ ਹੁਣ ਇਸ ਤੋਂ ਬਾਅਦ ਫੇਰ ਉਹਨਾਂ ਦੀ ਜਿਹੜੀ ਪ੍ਰੋਲ ਆ ਉਹ ਅਜੇ ਉਹਦੇ ਕੁਝ ਦਿਨ ਪੈਂਡਿੰਗ ਆ ਤੇ ਇਸ ਪੂਰੇ ਸੰਦਰਭ ਨੂੰ ਕਿੱਦਾਂ ਦੇਖਦੇ ਹੋ ਜਿੱਦਾਂ ਤੁਸੀਂ ਇਲਜ਼ਾਮ ਲਗਾਉਂਦੇ ਹੋ ਵੀ ਭਾਜਪਾ ਦੇ ਹਿਸਾਬ ਦੇ ਨਾਲ ਇਸ ਵੇਲੇ ਡੇਰਾ ਚੱਲ ਰਿਹਾ ਤੈਨੂੰ ਇਲੈਕਸ਼ਨ ਨਾਲ ਜੋੜ ਕੇ ਦੇਖਿਆ ਜਾ ਸਕਦਾ ਕਿਉਂਕਿ ਅੱਜ ਜਦੋਂ ਤੱਕ ਇਹ ਪ੍ਰੋਗਰਾਮ ਆਪਾਂ ਰਿਕਾਰਡ ਕਰ ਰਹੇ ਆ ਇਹ YouTube ਦੇ ਉੱਤੇ ਪ੍ਰਕਾਸ਼ਿਤ ਹੋਣਾ ਉਦੋਂ ਤੱਕ ਹਰਿਆਣਾ ਦੀਆਂ ਚੋਣਾਂ ਲਗਭਗ ਅਨਾਉਂਸ ਹੋ ਚੁੱਕੀਆਂ ਹੋਣਗੀਆਂ ਤੇ ਉਮੀਦ ਹੈ ਵੀ ਅਕਤੂਬਰ ਦੇ ਅਖੀਰ 'ਚ ਜਾਂ ਨਵੰਬਰ ਦੇ ਪਹਿਲੇ ਹਫ਼ਤੇ 'ਚ ਉਹ ਚੋਣਾਂ ਹੋਣਗੀਆਂ ਇਸੇ ਦੌਰਾਨ ਰਾਮ ਰਹੀਮ ਜਿਹੜਾ ਵਾ ਫਰਲੋ ਦੇ ਉੱਤੇ ਬਾਹਰ ਆ ਜਾਂਦੇ ਜੀ ਪਹਿਲੀ ਗੱਲ ਤਾਂ ਜਿਹੜੀ ਤੁਸੀਂ ਪਰਿਵਾਰ ਵਾਲੀ ਕੀਤੀ ਹੈ ਪਰਿਵਾਰ ਜਦੋਂ ਮਤਲਬ ਇਹਨੇ ਆਉਣਾ ਸੀ ਨਾ ਜੀ ਜੂਨ 'ਚ ਮਤਲਬ ਕਿ 17 ਜੂਨ 2022 ਨੂੰ ਜੇ ਫਸਟ ਟਾਈਮ ਆਇਆ ਤਾਂ ਉਸ ਟਾਈਮ ਪਹਿਲਾਂ ਹੀ ਇਹਨਾਂ ਨੇ ਪਰਿਵਾਰ ਨੂੰ ਸਾਰੇ ਨੂੰ ਬਾਹਰ ਮਤਲਬ ਕਿਹਾ ਤੁਸੀਂ ਬਾਹਰ ਜਾਣਾ ਠੀਕ ਹੈ ਜੀ ਉਹ ਸਾਰਾ ਪਰਿਵਾਰ ਜਲਾਈ ਜਲਾਈ ਦੇ ਵਿੱਚ ਬਾਹਰ ਚਲਾ ਗਿਆ ਐਸ ਵੇਲੇ ਜੇ ਤੁਸੀਂ ਗੱਲ ਕਰੋ ਤਾਂ ਜਿਹੜੇ ਮਤਲਬ ਸਾਡੇ ਗੁਰੂ ਦੇ ਮਤਾ ਜੀ ਦੀ ਹੈ ਮਤਲਬ ਸੁਣੋ ਵੱਡੇ ਮਤਾ ਜੀ ਕਹਿੰਦੇ ਨੇ ਗੁਰੂ ਦੇ ਮਤਾ ਜੀ ਹੈ ਔਰ ਉਹਨਾਂ ਦੇ ਵਾਈਫ ਹੈ ਉਹ ਸ਼ਿਰਗੁਰ ਸਰ ਮੋੜੀ ਆਪਦੇ ਪਿੰਡ ਦੇ ਵਿੱਚ ਆਏ ਹੋਏ ਆ ਪਰ ਉਹ ਆ ਦੇ ਪਿੰਡ ਚ ਬੈਠਿਆ ਦੇਖੋ ਉਹ ਤਾਂ ਜੂਪੀ ਜਾ ਹੀ ਨਹੀਂ ਰਹੇ ਪਰਿਵਾਰ ਜੇ ਪਹਿਲਾਂ ਵੀ ਜਿਵੇਂ ਬਾਕੀ ਦਾ ਪਰਿਵਾਰ ਕੁਛ ਤਾਂ ਚਲਾ ਗਿਆ ਸੀ ਜੂਨ ਦੇ ਵਿੱਚ ਚਲਾ ਗਿਆ ਕੁਛ ਜੁਲਾਈ ਚਲਾ ਗਿਆ ਕੁਛ ਜਿਹੜੇ ਵੱਡੇ ਮਾਤਾ ਜੀ ਹੈ ਜਿਨ੍ਹਾਂ ਦੇ ਵਾਈਫ ਆ ਉਹ ਨਵੰਬਰ ਚ ਗਏ ਆ ਤੇ ਦੋ ਵਾਰ ਆ ਚੁੱਕਾ ਸੀਗਾ ਜੂਪੀ ਵਾਲਾ ਪਰ ਉਹ ਪਰਿਵਾਰ ਕੋਈ ਨਹੀਂ ਗਿਆ ਜੀ ਬੇਟਾ ਨਹੀਂ ਗਿਆ ਕੋਈ ਬੇਟੇ ਤੁਸੀਂ ਕੋਈ ਫੋਟੋ ਦਿਖਾ ਦਿਓ ਜੀ ਤੁਸੀਂ ਸਾਡੇ 2017 ਤੱਕ ਜੇ ਗੁਰੂ ਜੀ ਦੇ ਫੋਟੋ ਦੇਖੋਗੇ ਜਾਂ ਵੀਡੀਓ ਦੇਖੋਗੇ ਉਹ ਕੋਈ ਵੀ ਕੰਮ ਕਰਦੇ ਆ ਕੋਈ ਵੀ ਚਾਹ ਉਹਨਾਂ ਦਾ ਸਫਾਈ ਆ ਬਿਹਾਣਾ ਜਾਂ ਉਹ ਕਿਤੇ ਵੀ ਜਾਂਦੇ ਆ ਉਹਨਾਂ ਦੇ ਆਪਣੇ ਮਾਤਾ ਜੀ ਜੜੇ ਉਹ ਹਮੇਸ਼ਾ ਉਹਨਾਂ ਦੇ ਨਾਲ ਹੁੰਦੇ ਸਫਾਇਆ ਬੰਦੇ ਦੇਖੋਗੇ ਉਹ ਵੀ ਝਾੜੂ ਚੱਕ ਕੇ ਨਾਲ ਹੀ ਉਹਨਾਂ ਦੇ ਝਾੜੂ ਲਾਉਂਦੇ ਹੁੰਦੇ ਸੀ ਪਰ ਜਦੋਂ ਦਾ ਹੁਣ ਤੁਸੀਂ ਇਹ ਦੇਖ ਲਓ ਵੀ 2017 ਤੋਂ ਆਉਣ ਲੱਗਿਆ ਸੌਰੀ ਆਪਣਾ 17 ਜੂਨ 2022 ਤੋਂ ਇਹ ਆਉਣ ਲੱਗਿਆ ਤੇ ਇੱਕ ਵੀ ਫੋਟੋ ਜਿਹੜੇ ਸਾਡੇ ਛਾਈ ਪਰਿਵਾਰ ਨਾਲ ਜਦੋਂ ਸੀ ਉਹਨੂੰ ਕਹਿ ਦਿੰਨੇ ਚਲੋ ਉਹਨਾਂ ਦਾ ਪਰਿਵਾਰ ਆ ਗੁਰੂ ਜੀ ਦਾ ਪਰਿਵਾਰ ਆ ਜਾਂ ਗੁਰੂ ਦੇ ਮਾਤਾ ਜੀ ਨਾਲ ਜਿਹੜਾ ਹੈਗਾ ਕੋਈ ਫੋਟੋ ਨਹੀਂ ਹੁੰਦੀ ਉਲਟਾ ਕੀ ਹੋ ਰਿਹਾ ਸਾਡੀ ਸੰਗਤ ਆ ਜਿਹੜੀ ਡੇਰੇ ਦੀ ਉਹਨੂੰ ਇਹ ਸਿਖਾ ਦਿੱਤਾ ਗਿਆ ਵੀ ਗੁਰੂ ਦਾ ਪਰਿਵਾਰ ਤਾਂ ਗੁਰੂ ਨਾਲ ਗਦਾਰੀ ਕਰ ਗਿਆ ਇਸ ਕਰਕੇ ਉਹ ਬਾਹਰ ਚਲਾ ਗਿਆ ਤੇ ਤੁਸੀਂ ਇਹ ਦੇਖੋ ਚਲੋ ਅਸੀਂ ਮੰਨਦੇ ਹਾਂ ਜੀ ਕੋਈ ਧੀ ਕਰ ਗਿਆ ਉਹ ਜਵਾਈ ਕਰ ਗਿਆ ਉਹ ਨੂੰਹ ਕਰ ਗਈ ਹੋਊਗੀ ਪੁੱਤ ਕਰ ਗਿਆ ਉਹ ਹਨਾ ਪਰ ਜੇ ਤੁਸੀਂ ਐ ਕਹੋ ਚਲੋ ਵਾਈਫ ਤੇ ਵੀ ਕਈ ਵਾਰੀ ਆਪਾਂ ਕਹਿ ਸਕਦੇ ਹਾਂ ਵੀ ਵਾਈਫ ਵੀ ਚਲੋ ਹਸਬੰਡ ਤੇ ਇਲਜ਼ਾਮ ਲਗਾ ਦੇਣ ਜਾਂ ਕੁਝ ਵੀ ਪਰ ਤੁਸੀਂ ਇੱਕ ਮਾਂ ਜਿਹਨੂੰ 18 ਸਾਲ ਬਾਅਦ ਜਿਹਦੇ ਬੇਟਾ ਪੈਦਾ ਹੋਇਆ ਹੋਵੇ ਜੀ ਤੇ ਕੀ ਉਹ ਮਾਂ ਆਪਣੇ ਪੁੱਤ ਨਾਲ ਗਦਾਰੀ ਕਰ ਸਕਦੀ ਹੈ ਔਰ 85 ਸਾਲ ਦੀ ਉਹ ਬਜ਼ੁਰਗ ਔਰਤ ਕੀ ਆਪਣੇ ਬੱਚੇ ਨਾਲ ਗਦਾਰੀ ਕਰ ਦੇਣਗੇ ਤੇ ਕੀ ਉਹ ਜਿਹੜਾ ਜਿਹੜੀ ਮਾਂ ਸਾਨੂੰ ਪਤਾ ਹੈ ਵੀ ਇੱਕ ਸੈਕਿੰਡ ਵੀ ਮਤਲਬ ਸਾਡੇ ਗੁਰੂ ਜੀ ਬਿਨਾਂ ਨਹੀਂ ਸੀ ਰਹਿੰਦੇ ਤਾਂ ਉਹ ਮਾਂ ਦੇ ਦੇਖੋ ਵੀ ਉਹ ਜੁਪੀ ਚ ਆਇਆ ਬੈਠਾ ਹੈ ਜਦੋਂ ਵੀ ਆਉਂਦਾ ਉਹ ਕਦੇ ਵੀ ਨਹੀਂ ਜਾਂਦੇ ਜੀ ਤੇ ਕਦੇ ਪੋਸਿਬਿਲਟੀ ਹੋ ਸਕ ਪੋਸਿਬਿਲਟੀ ਹੋ ਸਕਦੀ ਹੈ ਜੀ ਵੀ ਇੱਕ ਮਾਂ ਆ ਜਾਵੇ ਆਦੇ ਪੁੱਤ ਨੂੰ ਮਿਲਣ ਵਾਸਤੇ ਤਾਂ ਇੱਥੋਂ ਪਤਾ ਲੱਗਦਾ ਨਾ ਜੀ ਵੀ ਉਹ ਅਸਲੀ ਨਹੀਂ ਆਪ ਜਿਹੜਾ ਉਹਨਾਂ ਦੇ ਉੱਤੇ ਦਬਾਅ ਬਹੁਤ ਜ਼ਿਆਦਾ ਬਣਾਇਆ ਜੀ ਹੁਣ ਜੇ ਤੁਸੀਂ ਗੁਰਸਰ ਮੋੜੇ ਜਾਉਂਗੇ ਨਾ ਜੀ ਤੁਹਾਨੂੰ ਜਿਹੜੇ ਉਹਨਾਂ ਦੇ ਮਾਤਾ ਜੀ ਜਾਂ ਵਾਈਫ ਨੂੰ ਮਿਲ ਨਹੀਂ ਦਿੱਤਾ ਜਾਊਗਾ ਬਹੁਤ ساری ਸੰਗਤ ਜਿਹੜੀ ਆ ਉਹਨਾਂ ਨੂੰ ਮਿਲ ਨਹੀਂ ਦਿੱਤਾ ਜਾਂਦਾ ਇਹਨਾਂ ਦੇ ਆਪ ਦੇ ਉੱਤੇ ਸਖਤ ਪਹਿਰੇ ਲੱਗੇ ਹੋਏ ਆ ਜੀ ਇਹਨਾਂ ਨੂੰ ਕਹਿੰਦੇ ਪਹਿਲਾਂ ਐਡਮ ਚ ਬਲੌਕ ਐਡਮ ਬਲੌਕ ਹੈ ਸਾ ਜੇ ਉਹ ਫੋਨ ਕਰਨਗੇ ਵੀ ਇਹ ਸਾਡਾ ਬੰਦਾ ਫੇਰ ਤਾਂ ਉਹਨਾਂ ਨੂੰ ਕਿਸੇ ਨੂੰ 1 ਜਾਂ 2 ਮਿੰਟ ਮਿਲਣ ਦਿੱਤਾ ਜਾਂਦਾ ਅਦਰਵਾਇਜ਼ ਕਿਸੇ ਵੀ ਸੰਗਤ ਨੂੰ ਸਾਡੇ ਵੱਡੇ ਮਤਾਈ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਮਤਲਬ ਇੱਕ ਤਰ੍ਹਾਂ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੋਇਆ ਜੀ ਪਹਿਲਾਂ ਬਾਹਰ ਭੇਜਤਾ ਜੇ ਬਾਹਰ ਆ ਠੀਕ ਹੈ ਜੇ ਉਹ ਇੰਡੀਆ ਦੇ ਵਿੱਚ ਵੀ ਆ ਜਾਂਦੇ ਆ ਤਾਂ ਉਹਨਾਂ ਨੂੰ ਕੈਦ ਕਰਕੇ ਰੱਖਦੇ ਆ 4-5 ਜਿਹੜੇ ਸਖਤ ਪਹਿਰੇਦਾਰ ਉਹਨਾਂ ਦੇ ਉੱਤੇ ਖੜੇ ਰਹਿੰਦੇ ਹੋ ਕਿਸੇ ਨੂੰ ਵੀ ਮਿਲਣ ਚਾਏ ਜੀ ਤੇ ਜਿਹੜਾ ਤੁਸੀਂ ਦੂਸਰੀ ਗੱਲ ਕੀਤੀ ਹੈ ਜੀ ਚੈਨਾ ਸਰਕਾਰ ਵਾਲੀ ਉਹ ਮਤਲਬ ਕਿ ਇਲੈਕਸ਼ਨਾਂ ਵਾਲੀ ਉਹ ਤਾਂ ਤੁਹਾਨੂੰ ਦੱਸੋ ਜਦੋਂ ਪਹਿਲਾ ਇਲੈਕਸ਼ਨਾਂ ਹੋਇਆ ਸੀ ਨਾ ਜੀ ਮਤਲਬ ਰਾਜਸਥਾਨ ਦੇ ਨਾ ਹ ਜਿਹੜੀਆਂ ਐਮਪੀ ਦੀਆਂ ਇਲੈਕਸ਼ਨਾਂ ਆਈਆਂ ਉਦੋਂ ਇਹ ਨਹੀਂ ਆਇਆ ਪਰ ਜਦੋਂ ਰਾਜਸਥਾਨ ਦੀਆਂ ਇਲੈਕਸ਼ਨਾਂ ਵੇਲੇ ਆਹਰ ਸੀ ਉਸ ਟਾਈਮ ਹਾਲਾਂਕਿ ਸਾਡੇ ਗੁਰੂ ਜੀ ਸੈਸ ਸੱਦ ਦੀ ਸ਼ੱਤ ਲਾਉਂਦੇ ਹੁੰਦੇ ਸੀ ਵੀ ਜੇ ਅਸੀਂ ਕਦੇ ਵੀ ਕਿਸੇ ਪਾਰਟੀ ਦਾ ਨਾਂ ਲਿਆ ਹੋਵੇ ਅਸੀਂ ਸੈਸ ਸੱਦ ਸ਼ੱਤ ਨਵੰਬਰ ਹਾਂ ਹਾਂ ਤੇ ਪਰ ਜਦੋਂ ਮਤਲਬ ਕਿ ਇਹ ਆਇਆ ਜੀ ਨਵੰਬਰ ਦੇ ਵਿੱਚ ਇਹਨੇ ਸਪੈਸ਼ਲ ਮਤਲਬ ਕਿ ਲਿੰਕ ਦਿੱਤੇ ਗਏ ਜੈਪੁਰ ਡੇਰੇ ਦੇ ਵਿੱਚ ਔਰ ਉੱਥੇ ਜਿਹੜੇ ਸਾਡੇ ਮੇਨ ਮੈਂਡ ਜ਼ਿੰਮੇਵਾਰ ਸਾਰੇ ਰਾਜਸਥਾਨ ਦੇ ਬੁਲਾਏ ਗਏ ਔਰ ਉਹਨਾਂ ਨੂੰ ਸਪੈਸ਼ਲ ਇਹਨੇ ਆਰਡਰ ਕੀਤਾ ਬੀਬੀ ਜੀਪੀ ਨੂੰ ਵੋਟ ਪਾਉਣ ਵਾਸਤੇ ਇਸੇ ਤਰ੍ਹਾਂ ਮੱਛਲ ਦੇ ਵਿੱਚ ਪਰ ਸੰਗਤ ਆਈ ਸੰਗਤ ਤੁਹਾਨੂੰ ਅਸੀਂ ਦੱਸਤਾ ਵੀ ਸੰਗਤ ਕਿਉਂ ਕਿਹੜੇ ਅਸਲੀ ਗੁਰੂ ਜੀ ਦਾ ਇਹ ਨਹੀਂ ਸੀ ਹੁਕਮ ਕਦੇ ਵੀ ਉਹ ਖੁੱਲੇ ਆਮੋ ਕਹਿ ਦਿੰਦੇ ਸੀ ਵੀ ਸਾਡਾ ਕਿਸੇ ਪਾਰਟੀ ਨਾਲ ਕੋਈ ਨਹੀਂ ਸਾਡੇ ਕੋਲ ਸਾਰੇ ਆਉਂਦੇ ਆ ਸਾਨੂੰ ਸਾਰੇ ਇੱਕੋ ਜਿਹੇ ਐ ਇਸੇ ਕਰਕੇ ਮਤਲਬ ਕਿ ਸਾਡੀ ਸੰਗਤ ਇਹ ਚੀਜ਼ ਸਮਝਦੀ ਐ ਸਾਡੀ ਸੰਗਤ ਉਹਨਾਂ ਦੇ ਮਗਰ ਐਨਾ ਨਹੀਂ ਲੱਗਦੀ ਨੰਬਰ 2 ਤੇ ਇੱਕ ਵੀ ਜੀ ਮੈਂ ਤੁਹਾਨੂੰ ਹੋਰ ਸਚਾਈ ਦੱਸਦੀ ਆ ਵੀ ਜੇ ਸਾਡੇ ਗੁਰੂ ਜੀ ਹੁਣ ਲੋਕਾਂ ਨੂੰ ਬਹੁਤਿਆਂ ਨੂੰ ਲੋਕਾਂ ਨੂੰ ਇਹ ਲੱਗਦਾ ਖਾਸ ਕਰਕੇ ਸਾਡੇ ਮੇਰੇ ਸਿੱਖ ਭੈਣ ਭਾਈਆਂ ਨੂੰ ਵੀ ਸ਼ਾਇਦ ਜਿਹੜਾ ਡੇਰਾ ਸੱਚਾ ਸੌਦਾ ਦਾ ਗੁਰੂ ਉਹ ਭਾਜੀਪੀ ਅੱਗੇ ਚੋਕ ਇਸੇ ਕਰਕੇ ਉਹਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ ਪਰ ਇਹ ਬਿਲਕੁਲ ਗਲਤ ਹੈ ਜੇ ਸਾਡੇ ਗੁਰੂ ਜੀ ਝੁਕੇ ਹੁੰਦੇ ਨਾ ਜੀ ਉਹ 2017 ਚ ਜੇਲ ਨਹੀਂ ਜਾਂਦੇ ਸੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦੀ ਆ ਸਾਡੇ ਦੇਸ਼ ਦੇ ਟੌਪ ਦੇ 25 ਲੀਡਰ ਜਿਨ੍ਹਾਂ ਦੇ ਉੱਤੇ ED ਜਾਂ CBI ਦਾ ਕੰਝਾ ਸੀ ਮਤਲਬ ਕਿ ਕੋਈ ਨਾ ਕੁਝ ਉਹਨਾਂ ਦੇ ਕੇਸ ਪਿੱਛੇ ਲੱਗੇ ਹੋਏ ਸੀ ਉਹਨਾਂ ਚੋਂ 23 ਵੱਡੇ ਲੀਡਰ ਆ ਜਿਹੜੇ ਉਹ ਜਿਹੜੇ BJP ਨਾਲ ਰਲ ਜਾਂਦੇ ਆ ਉਹਨਾਂ ਤੇ ਸਾਰੇ ਜਿਹੜੇ ਕੇਸ ਖਤਮ ਹੁੰਦੇ ਆ ਸਿਰਫ ਦੋ ਲੀਡਰ ਰਹਿ ਜਾਂਦੇ ਇੱਕ ਕੇਜਰੀਵਾਲ ਜੀ ਇੱਕ ਮਤਲਬ ਕਿ ਝਾਰਖੰਡ ਵਾਲੇ ਤੋਰਨ ਜੀ ਔਰ ਉਹ ਨਹੀਂ ਚੁੱਕ ਦੇ ਤੋਰਨ ਜੇ ਜਾਣਾ ਪੈਂਦਾ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾਓ ਜੇ ਸਾਡੇ ਗੁਰੂ ਜੀ ਝੁੱਕ ਜਾਂਦੇ ਜਾਂ ਗੁਰੂ ਜੀ ਭਾਜਪੀ ਦੇ ਸਾਹਮਣੇ ਚੱਲਦੇ ਜਾਂ ਆਰਐਸਐਸ ਦੇ ਸਾਹਮਣੇ ਚੱਲਦੇ ਤਾਂ ਕਦੇ ਵੀ ਉਹਨਾਂ ਤੇ ਜਿਹੜਾ ਸਾਰਾ ਜਿਹੜਾ ਹੈਗਾ 2017 ਵਾਲਾ ਫੈਸਲਾ ਆਇਆ ਨਹੀਂ ਹੋਣਾ ਸੀਗਾ ਇਹਨੂੰ ਡਿਲੇ ਕੀਤਾ ਜਾ ਸਕਦਾ ਸੀ ਲੰਬਾ ਚੱਲ ਸਕਦਾ ਸੀ ਕਿਸ ਪਰ ਉਹ ਜੇਲ ਨਹੀਂ ਜਾ ਸਕਦੇ ਜਿਉਂ ਜੇਲ ਗਏ ਔਰ ਉਸ ਤੋਂ ਬਾਅਦ ਉਹਨਾਂ ਦੀ ਜਗ੍ਹਾ ਤੇ ਨਕਲੀ ਆਇਆ ਇਹਦਾ ਮਤਲਬ ਸਾਨੂੰ ਪਤਾ ਜੀ ਉਹ ਹਮੇਸ਼ਾ ਕਹਿੰਦੇ ਸੀ ਵੀ ਸੱਚੇ ਸੰਤ ਅੱਜ ਤੱਕ ਨਾ ਕਿਸੇ ਵੀ ਰਾਜੇ ਅੱਗੇ ਤੇ ਨਾ ਕਿਸੇ ਸਰਕਾਰਾਂ ਅੱਗੇ ਝੁਕਿਆ ਤੇ ਨਾ ਸੀ ਝੁਕੀਏ ਵੀ ਸਾਨੂੰ ਜੇ ਕੋਈ ਇਹ ਕਵੇ ਵੀ ਅਸੀਂ ਕਿਸੇ ਦੇ ਮਤਲਬ ਕਿ ਸਾਨੂੰ ਕੋਈ ਚਕਾਉਣ ਦੀ ਕੋਸ਼ਿਸ਼ ਕਰੇ ਵੀ ਸੀ ਉਹਨਾਂ ਦੇ ਪਿੱਛੇ ਲੱਗ ਕੇ ਇਹੋ ਜਿਹਾ ਗਲਤ ਕੰਮ ਕਰੀਏ ਜਿਸ ਦੇ ਨਾਲ ਸਾਡੇ ਸਮਾਜ ਦਾ ਨੁਕਸਾਨ ਹੋਵੇ ਉਹ ਕਹਿੰਦੇ ਸੀ ਕਦੇ ਵੀ ਨਹੀਂ ਉਹ ਹੋਊਗਾ ਤਾਂ ਇਸੇ ਕਰਕੇ ਹੀ ਉਹਨਾਂ ਨੂੰ ਜੇਲ ਲੱਗ ਗਈ ਹੋਈ ਇਸੇ ਕਰਕੇ ਉਹਨਾਂ ਤੇ ੜੜਿੜ ਕਲੰਕ ਲੱਗੇ ਪਰ ਜੇ ਉਹ ਭਾਜਪਾ ਨੂੰ ਸਮਝੋਤਾ ਕਰ ਜਾਂਦੇ ਤਾਂ ਜਿਵੇਂ ਦੂਜੇ ਲੀਡਰ ਆਪਾਂ ਦੇਖ ਰਹੇ ਆਂ ਤੇ ਫਿਰ ਉਵੇਂ ਹੀ ਉਹਨਾਂ ਨਾਲ ਨਾਲ ਹੋਣੀ ਨਹੀਂ ਸੀ ਜੇਲ ਉਹਨਾਂ ਨੇ ਜਾਣਾ ਹੀ ਨਹੀਂ ਸੀਗੇ ਇਹ ਸਚਾਈ ਹੈ ਜੀ ਨਹੀਂ ਨਹੀਂ ਸਾਡੀ ਫਿਲਮੀ ਕਹਾਣੀ ਨਹੀਂ ਹੈ ਜੀ ਇਹ ਬਿਲਕੁਲ ਸਚਾਈ ਹੈ ਡੀਪ ਸਟੇਟ ਕਹ ਲੋ ਇੰਡੀਅਨ ਸਟੇਟ ਕਹ ਲੋ ਅਸੀਂ ਖੁੱਲ੍ਹ ਕੇ ਕਹਿੰਨੇ ਜੀ ਸ਼ਿਆਰੇ ਸਸਦਾ ਵੀ ਨਾਮ ਲੈਨੇ ਆ ਮਤਲਬ ਕਿ ਇਹਨਾਂ ਨੇ ਬਹੁਤ ਵੱਡੀ ਪੌਲਸੀ ਚੱਲੀ ਆ ਹੁਣ ਤੁਸੀਂ ਆਪਣੇ ਸੈਕਸ ਸਮਾਜ ਵੱਲ ਆਓ ਜੀ ਸੈਕਸ ਸਮਾਜ ਦੇ ਵੱਲ ਵੀ ਜੇ ਆਪਾਂ ਦੇਖ ਗਏ ਸਾਡੀਆਂ ਜ਼ਿਆਦਾਤਰ ਸੰਸਥਾਵਾਂ ਇਸ ਵੇਲੇ ਕੈਪਚਰ ਹੋ ਚੁੱਕੀਆਂ ਕੋਈ ਮੰਨੇ ਚਾਹੇ ਨਾ ਮੰਨੇ ਜੇ 2007 ਵਾਲਾ ਅਸੀਂ ਇਹ ਕਹਿੰਨੇ ਹੁਕਮਨਾਮਾ ਜਾਰੀ ਹੋਇਆ ਤਾਂ ਤਾਂ ਵੀ ਇਹ ਪ੍ਰੈਸ਼ਰ ਦੇ ਵਿੱਚ ਹੋਇਆ ਕਿਸੇ ਡੀਪ ਸਟੇਟ ਦੇ ਜਿਹੜੇ ਹੈਗੇ ਆ ਪ੍ਰੈਸ਼ਰ ਦੇ ਵਿੱਚ ਹੋਇਆ ਇੱਕ ਜਿਹੜਾ ਸੱਚਾ ਸਿੱਖ ਹੈ ਉਹ ਕਦੇ ਵੀ ਆਪਣੇ ਉਸ ਸਿੱਖ ਭਾਈਚਾਰੇ ਨੂੰ ਆਪਣੇ ਨਾਲੋਂ ਇੱਕਦਮ ਨਹੀਂ ਤੋੜੂਗਾ ਬੇਸ਼ੱਕ ਵੀਰ ਜੀ ਸਾਡੀ ਜਿਹੜੀ 40 45 ਲੱਖ ਸਿੱਖ ਸੰਗਤ ਪੰਜਾਬ ਦੀ ਸੀ ਨਾ ਜਾਂ ਹਰਿਆਣੇ ਦੀ ਜਾਂ ਰਾਜਸਥਾਨ ਦੀ ਉਹ ਬੇਸ਼ੱਕ ਸਾਡੇ ਮਤਲਬ ਡੇਰਾ ਸੱਚਾ ਸੋਧਾ ਤੋਂ ਨਾਮ ਲਿਆ ਸੀ ਜਾਂਦੀ ਸੀ ਪਰ ਜੇ ਤੁਸੀਂ ਉਹਨਾਂ ਦੇ ਮਤਲਬ ਅਸੀਂ ਅਸੀਂ ਵੀ ਵਿੱਚ ਹੀ ਆਉਣੇ ਆ ਨਾ ਸਿੱਖ ਪਰਿਵਾਰ ਨਾਲ ਹੀ ਚਾਹੇ ਸਾਡਾ ਵਿਆਹ ਹੁੰਦਾ ਸ਼ਾਦੀ ਹੁੰਦਾ ਮਾਰਗ ਹੁੰਦੀ ਗਮੀ ਹੁੰਦੀ ਸ਼ਾਦੀ ਸਾਡੇ ਘਰ ਦੇ ਵਿੱਚ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਹੀ ਪ੍ਰਕਾਸ਼ ਹੁੰਦਾ ਸੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਭੋਗ ਪੈਂਦਾ ਸੀ ਜਿਵੇਂ ਮੇਰੇ ਮਜ਼ਰ ਦਾ ਭੋਗ ਵੀ ਮਤਲਬ ਕਿ ਅਸੀਂ ਬਾਹਰ ਦੇ ਵਿੱਚ ਜਦੋਂ ਹਾਲਾਤ ਖਰਾਬ ਹੋ ਗਏ ਉਹਨਾਂ ਦਾ ਸਾਨੂੰ ਘਰੇ ਪਾਉਣਾ ਪਿਆ ਕਿਉਂਕਿ ਮੇਰੇ ਵੱਡੇ ਬਰਾਦਰ ਦਾ ਨਾਮ ਸੀ ਛੋਟੇ ਦਾ ਨਾਮ ਨਹੀਂ ਸੀ ਤਾਂ ਛੋਟੇ ਨੂੰ ਸਾਬ ਸਿਧ ਗੁਰਗ੍ਰੰਥ ਸਾਹਿਬ ਦਿੱਤਾ ਗਿਆ ਵੱਡੇ ਨੂੰ ਨਹੀਂ ਦਿੱਤਾ ਗਿਆ ਫਿਰ ਸਾਨੂੰ ਭੋਗ ਵੀ ਘਰੇ ਪਾਉਣਾ ਪਿਆ ਪਰ ਜਿਹੜਾ ਮੇਰਾ ਫਾਦਰ ਸੀ ਮੇਰੇ ਫਾਦਰ ਦਾ ਭੋਗ ਸਾਬ ਸਿਧ ਗੁਰਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾ ਕੇ ਉੱਥੇ ਗੁਰਦੁਆਰਾ ਸਾਹਿਬ ਜੀ ਹੋਏ ਐਸੇ ਆ ਜੀ ਤਾਂ ਜਿਹੜੀ ਅਨੰਦ ਕਾਰਜ ਵੀ ਕੀਤੇ ਜਾਂਦੇ ਸੀ ਸਾਰੀ ਜਿਹੜੀ ਸਿੱਖ ਸੰਗਤ ਹੀ ਅਨੰਦ ਕਾਰਜ ਵੀ ਕਰਦੀ ਦੇ ਵਿੱਚ ਇਸ ਤਰ੍ਹਾਂ ਨਹੀਂ ਤੋੜ ਸਕਦਾ ਜਿਹੜਾ ਸਿੱਖ ਸੰਗ ਸਾਡੀ ਸੰਗਤ ਦੇ ਖਿਲਾਫ ਫੈਸਲਾ ਕੀਤਾ ਨਾ ਜੀ ਇਹ ਵੀ ਡੀਪ ਸਟੇਟ ਨੇ ਕਰਵਾਇਆ ਜੀ ਮਤਲਬ ਉਹਦਾ ਰਿਜ਼ਲਟ ਦੇਖੋ ਇਹ ਕੀ ਨਿਕਲਿਆ ਅੱਜ ਜਿਹੜਾ ਸਾਰਾ ਆਪਾਂ ਦੇਖਦੇ ਤੰਦ ਨਹੀਂ ਤਾਂ ਹੀ ਹੁਲਜੇਗੀ ਨਾ ਵੀਰ ਜੀ ਉਹ ਜਿਹੜੀ ਤਾਣੀ ਹੁਲਜੇਗੀ ਐਸ ਵੇਲੇ ਸਾਡੀ ਸਿੱਖ ਸੰਗਤ ਨੂੰ ਕੋਈ ਵੀ ਵਿਸ਼ਵਾਸ ਪਤ ਨਹੀਂ ਕਰਮੀ ਨਾ ਵੇਲੇ ਮੈਨੂੰ ਤਾਂ ਇੱਕ ਗੱਲ ਜਾਣਨਾ ਚਾਹੁੰਦਾ ਤੁਹਾਡੇ ਨਾਲ ਗੱਲ ਕਰਦਿਆਂ ਕਰਦਿਆਂ ਅੱਛਾ ਜਿਹੜਾ ਬੰਦਾ ਡੇਰੇ ਦਾ ਨਾਮ ਲੈ ਲੈਂਦਾ ਸੀਗਾ ਫਿਰ ਉਹਨੂੰ ਡੇਰੇ ਦੇ ਰੀਤੀ ਰਿਵਾਇਸ ਦੇ ਹਿਸਾਬ ਦੇ ਨਾਲ ਹੀ ਸਾਰੇ ਜਿਹੜੇ ਆ ਕਰਨੇ ਪੈਂਦੇ ਸੀਗੇ ਇਹ ਸਾਰੇ ਕੰਮ ਨਹੀਂ ਨਹੀਂ ਉਹ ਸਾਡੇ ਗੁਰੂ ਜੀ ਐ ਕਹਿੰਦੇ ਸੀ ਜਿਹੜਾ ਡੇਰਾ ਸੱਚਾ ਸੋਦਾ ਹੈ ਤਾਂ ਸੰਸਾਰਕ ਧਰਮ ਸੰਗਮ ਹੈ ਤੁਸੀਂ ਆਪਣੇ ਆਪਣੇ ਧਰਮ 'ਚ ਰਹਿ ਕੇ ਬਿਜੇ ਹੁਣ ਜਿਵੇਂ ਅਸੀਂ ਸਿੱਖ ਪਰਿਵਾਰ ਹੈ ਨਾ ਜੀ ਜਿੰਨੇ ਸਿੱਖ ਪਰਿਵਾਰ ਸੀ ਉਹ ਅਨੰਦ ਕਾਰਜ ਵੀ ਕਰਦੇ ਸੀ ਜੇ ਕਿਸੇ ਮਾਰਗ ਹੋ ਗਈ ਤਾਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਦਾ ਕਰਵਾ ਕੇ ਭੋਗ ਪਾ ਲੈਂਦੇ ਸੀ ਤੇ ਮਤਲਬ ਕਿ ਉਹ ਆਪਦੇ ਸਾਹਮਣੇ ਰਸਮਾਂ ਕਰਦੇ ਸੀ ਜਿਵੇਂ ਕੀ ਤੁੰਸਾ ਫੁੱਲ ਪਹੁੰਚ ਲਏਗੇ ਉਹ ਵੀ ਹੁੰਦਾ ਸੀ ਜੀ ਪਹਿਲਾਂ ਪਰ ਜਦ ਜਿਹੜੇ ਹਿੰਦੂ ਸਿਓ ਹਿੰਦੂਸਮਾਏ ਆਪਦੇ ਸਾਹਮਣੇ ਕਰਦਾ ਸੀ ਤਾਂ ਉਹ ਤਾਂ ਸਿਰਫ ਆਪਾਂ ਨੂੰ ਨਾਮ ਸ਼ਬਦ ਹੀ ਦਿੰਦੇ ਸੀ ਜੀ ਵੀ ਨਾਮ ਸ਼ਬਦ ਦੇ ਕੇ ਉਹ ਕਹਿੰਦੇ ਸੀ ਸਿਮਰਨਾ ਕਰੋ ਬਸ ਉਹਦਾ ਕਹਿੰਦੇ ਸੀ ਬੇਸ਼ੱਕ ਤੁਸੀਂ ਆਪਾਂ ਚੱਲਦੇ ਫਿਰਦੇ ਹੋਰਸ ਦੇ ਪੈਰ ਤੇ ਜਿੰਮੇ ਵੀ ਕਰਨਾ ਬਸ ਵੀ ਥੋੜੀ ਪਰਮਾਤਮਾ ਨਾਲ ਜਿਹੜੀ ਲੱਗ ਲੱਗੀ ਲੈਣੀ ਚਾਹੀਦੀ ਆ ਉਹਨਾਂ ਦਾ ਇੰਨਾ ਹੀ ਮਕਸਦ ਸੀ ਹੋਰ ਉਹਨਾਂ ਦਾ ਕੋਈ ਨਵੇਂ ਰੀਤੀ ਰਵਾਈ ਤਾਂ ਨਾਲ ਕੋਈ ਸ਼ੁਰੂ ਹੀ ਨਹੀਂ ਕੀਤੀ ਜੀ ਤੇ ਇਹ ਤਾਂ ਜਿਹੜਾ ਮਤਲਬ ਕਿ ਜਿਹੜਾ ਸਿਕਸਮਾ ਸੀ ਉਹ ਆਪ ਦੇ ਸਾਹਮਣੇ ਮੂਸਮ ਸਮਾ ਸੀ ਲਈ ਉਹ ਆਪ ਦੇ ਸਾਹਮਣੇ ਹਿੰਦੂ ਸਮਾ ਆਪ ਦੇ ਸਾਹਮਣੇ ਇਸਾਈ ਜੈਨੀ ਬੋਧੀ ਬਹੁਤ ਸੰਗਤ ਜੁੜੇ ਜੀ ਬਹੁਤ ਧਰਮ ਜੁੜੇ ਹੋਏ ਆ ਜਿਹੜੇ ਸੱਚਾ ਸਬਦ ਨਾਲ ਉਹ ਆਪ ਦੇ ਆਪ ਦੇ ਧਰਮਾਂ ਦੇ ਅਨਸਾਰ ਗੁਰੂ ਜੀ ਕਹਿੰਦੇ ਸੀ ਵੀ ਜੇ ਮੰਨ ਲਓ ਅੱਜ ਸਾਰੇ ਧਰਮ ਵਾਲੇ ਆਪਣੇ ਆਪਣੇ ਧਰਮਾਂ ਗੁਰੂਆਂ ਦੇ ਅਨੁਸਾਰ ਧਰਮ ਸ਼ਾਸਤਰਾਂ ਦੇ ਅਨੁਸਾਰ ਉਮੀਦਾਂ ਲੱਗ ਪੈਣ ਤੇ ਦੂਜੇ ਹੀ ਪਾਲਾ ਜਿਹੜਾ ਸਾਡੀ ਧਰਤੀ ਸੱਚਖੰਡ ਦਾ ਨਮੂਨਾ ਬਣ ਸਕਦੀ ਹੈ ਇਸੇ ਕਰਕੇ ਉਹ ਕਿਸੇ ਨੂੰ ਧਰਮ ਦਾ ਜਿਹੜਾ ਨਹੀਂ ਸੀਗਾ ਕੋਈ ਧਰਮ ਬਦਲਿਆ ਵੀ ਨਹੀਂ ਜਾਂਦਾ ਸੀ ਜੀ ਉੱਥੇ ਤੁਸੀਂ ਹਾਂ ਦੇਖੋ ਮੈਂ 울 ਰਹੀ ਹਾਂ ਜੀ ਪਤਾ ਮੈਂ 1995 ਚ ਵੀਰ ਜੀ ਨਾਮ ਲਿਆ ਦੇਖੋ ਔਰ ਮੇਰੇ ਹਸਬੰਦ ਨੇ ਜਾ ਕੇ ਲਿਆ 2001 ਦੇ ਵਿੱਚ ਤੇ ਮੈਂਤਲ ਸਰਮੇ ਇੱਕ ਵਾਰ satsang ਤੇ ਗਈ ਸੀ ਉਸ ਤੋਂ ਬਾਅਦ 1996 ਚ ਮੈਂ ਸੇਵਾ 2001 ਦੇ ਦੋ ਮੇਰੇ ਹਸਬੰਦ ਦੇ ਨਾਮ ਲਿਆ ਉਦੋਂ ਲਈ ਹੈ ਪਰ ਇਹ ਥੋੜੀ ਐ ਵੀ ਅਸੀ ਰਿਸੈਪਸ਼ਨ ਗੁਰੂਗਰਾਹ ਸਾਹਿਬ ਨਾਲ ਟੁੱਟੇ ਹੋਏ ਸੀ ਉਮੇ ਜੁੜੇ ਹੋਏ ਸੀ ਸਾਡੇ ਚ ਕੋਈ ਫਰਕ ਨਹੀਂ ਸੀ ਸਾਡੇ ਚ ਹੁਣ ਵੀ ਨਹੀਂ ਵਿਰਜੀ ਸਾਡੇ ਘਰ ਹੁਣ ਸਵੇਰ ਸਾਡੇ ਗੁਰੂ ਜੀ ਦਾ satsang ਚੱਲਦਾ ਤੇ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਐਂ ਚਾਚ ਕਦੇ ਉਹ ਪਹਿਲਾਂ ਲਾ ਲੈਣੇ ਕਦੇ ਅੱਜ ਵੀ ਸੁਖਬੀ ਸਿੰਘ ਸਾਹਿਬ ਦਾ ਪਾਠ ਹੁਣੇ ਚੱਲਦਾ ਜੀ ਐ ਨਹੀਂ ਹੈਗਾ ਵੀ ਮਤਲਬ ਕਿ ਕੋਈ ਸਾਨੂੰ ਨਫ਼ਰਤ ਸਾਡੇ ਗੁਰੂ ਜੀ ਨੇ ਨਹੀਂ ਸਿਖਾਈ ਜੀ ਕਲਕਾ ਨਿਸਕਾਈ ਉਹਨਾਂ ਦਾ ਉਹ ਕਹਿੰਦੇ ਸੀ ਵੀ ਇਹਦਾ ਤਾਂ ਕੋਈ ਮਤਲਬ ਨਹੀਂ ਜਿਹੜਾ 2007 ਵਾਲਾ ਵੀ ਮੈਂ ਤੁਹਾਨੂੰ ਦੱਸ ਦੇਣਾ ਜਿਹੜਾ ਐਪੀਸੋਡ ਹੈ ਉਹਨਾਂ ਦਾ ਮਕਸਦ ਨਹੀਂ ਸਮਝਿਆ ਗਿਆ ਜੀ ਉਹਨਾਂ ਦਾ ਅਸਲ ਦੇ ਵਿੱਚ ਉਹਨਾਂ ਦਾ ਮਕਸਦ ਸੀ ਜਾਤ ਪਾਤ ਤੇ ਧਰਮ ਖਤਮ ਕਰਨਾ ਵੀ ਉਹਨਾਂ ਨੇ ਸਾਨੂੰ ਜਿਵੇਂ ਸਾਨੂੰ ਕਿਹਾ ਵੀ ਸਿੰਘ ਤੇ ਕੌਰ ਨਾਮ ਹੀ ਕਟਣਾ ਸੰਗ ਤੇ ਨਾਕੌਰ ਨਾਮ ਤੁਹਾਡਾ ਉਮੀਰ ਹੋਊਗਾ ਜਿਹੜਾ ਤੁਹਾਡਾ ਗੋਤ ਹੈ ਇਹ ਤੋਂ ਤੁਹਾਡਾ ਧਰਮ ਪਤਾ ਲੱਗਦਾ ਜਾਂ ਜਾਤ ਪਤਾ ਲੱਗਦੀ ਹੈ ਨਾ ਉਹ ਕਟਣਾ ਮਿੱਟੇ ਲੋ ਚਰਮਾ ਵਰਮਾ ਇਹ ਕੱਟ ਦੇ ਨੇ ਉੱਥੇ ਤੁਸੀਂ ਇਨਸਾ ਲਾ ਦੇਣਾ ਤਾਂ ਕਿ ਹੌਨਾਂ ਵਾਲੀਆਂ ਪੀੜ੍ਹੀਆਂ ਤੁਸੀਂ ਨਾ ਤੁਹਾਡੇ ਧਰਮ ਦਾ ਪਤਾ ਲੱਗੇ ਨਾ ਤੁਹਾਡਾ ਜਾਤ ਦਾ ਪਤਾ ਲੱਗੇ ਤਾਂ ਉਹਨਾਂ ਨੇ ਇਹ ਬਿਲਕੁਲ ਕਲੀਅਰ ਕਿਹਾ ਸੀ ਵੀ ਆਪਾਂ ਜੋ ਆਪਣੇ ਗੁਰੂ ਸਾਹਿਬਾਨ ਹਨ ਨਾ ਵੀ ਜਿਵੇਂ ਉਹਨਾਂ ਨੇ ਕਿਹਾ ਵੀ ਮਾਨਸਿਕ ਜਾ ਸਭੇ ਇੱਕੋ ਪਹਿਚਾਨ ਹੈ ਆਪਾਂ ਉਹਨਾਂ ਦਾ ਮਕਸਦ ਹੈ ਜਿਹੜਾ ਉਹਨਾਂ ਦੀ ਸਿੱਖਿਆ ਅੱਗੇ ਲੈ ਕੇ ਚੱਲਣੀ ਹੈ ਆਪਾਂ ਧਰਮ ਜਾਤ ਤੇ ਮਾਜਵੇਂ ਬਿਲਕੁਲ ਖਤਮ ਕਰਕੇ ਇਨਸਾ ਵੀ ਉਹਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਉਹ ਸਿਰਫ ਇਨਸਾਨ ਹੁੰਦਾ ਵੀ ਆਪਾਂ ਸਿਰਫ ਇਨਸਾਨ ਹੀ ਬਰਨਾ ਹੈ ਤੇ ਇੱਕੀ ਸਾਡਾ ਪਰਮਾਤਮਾ ਜੇ ਮਤਲਬ ਵੀਰ ਜੀ ਸਿੱਖ ਸਮਾਏ ਸਾਡਾ ਕਿਉਂਕਿ ਮੈਂ ਹੁਣ ਤੁਸੀਂ ਆਪ ਹੀ ਦੇਖੋ ਜੇ ਡੀਪ ਸਟੇਟ ਜਾਂ ਜਿਹੜੀ ਇੰਡੀਅਨ ਸਟੇਟ ਆ ਔਰ ਨਾ ਐਂਟਰ ਕਰਦੀ ਔਰ ਨਾ ਇਸ ਤਰ੍ਹਾਂ ਦੇ ਹੁਕਮਨਾਮੇ ਜਾਰੀ ਕਰਦੀ ਜਿਹੜਾ ਸਾਡਾ ਸਿੱਖ ਭਾਈਚਾਰਾ ਇਹਨੂੰ ਥੋੜਾ ਪੋਜੀਟਿਵ ਲੈ ਲੈਂਦਾ ਹੁਣ ਮੰਨ ਲਓ ਵੀਰ ਜੀ ਗਲਾਸ ਪਾਣੀ ਦਾ ਅੱਧਾ ਉਹਨੂੰ ਜਿਹੜਾ ਪੋਜ਼ਿਟਿਵ ਸੋਚ ਵਾਲਾ ਉਹ ਕਹੂਗਾ ਜੀ ਅੱਧਾ ਭਰਿਆ ਹੋਇਆ ਜਿਹੜਾ 네ਗਟਿਵ ਸੋਚ ਵਾਲਾ ਉਹ ਕਹੂਗਾ ਅੱਧਾ ਖਾਲੀ ਪਰ ਹੈ ਉਹ ਅੱਧਾ ਖਾਲੀ ਵੀ ਹੈ ਅੱਧਾ ਭਰਿਆ ਵੀ ਹੈ ਇਥੋਂ ਤੁਹਾਡੀ ਬੰਦੇ ਦੀ ਪੋਜ਼ਿਟਿਵ ਔਰ 네ਗਟਿਵ ਸੋਚ ਪਤਾ ਲੱਗ ਜਾਂਦੀ ਹੈ ਜੇ ਸਾਡਾ ਸਿੱਖ ਸਮਾਜ ਜੀ ਆਪਣੇ ਆਪ ਦੇ ਵਿੱਚ ਫੈਸਲੇ ਕਰਨ ਵਾਲਾ ਹੁੰਦਾ ਇਹਨਾਂ ਦੇ ਉੱਤੇ ਕੋਈ ਮਤਲਬ ਕੋਈ ਹੋਰ ਨਤੀਜਾ ਨਾ ਬੈਠਾ ਹੁੰਦਾ ਤਾਂ ਫਿਰ ਇਹਨਾਂ ਨੇ ਕ੍ਰੈਡਿਟ ਲੈਣਾ ਸੀ ਜਿਹੜੇ ਅਸਲੀ ਮਤਲਬ ਪਿਆਰ ਕਰਦੇ ਹੁੰਦੇ ਨਾ ਜੀ ਮਤਲਬ ਕਿ ਸਾਬਸ਼੍ਰੀ ਗੁਰਪ੍ਰੀਤਾਂ ਸਾਹਿਬ ਉਹਨਾਂ ਨੇ ਕ੍ਰੈਡਿਟ ਲੈਣਾ ਸੀ ਵੀ ਅੱਜ ਵੀ ਦੇਖੋ 300 ਸਾਲ ਬਾਅਦ ਕੋਈ ਸੰਤ ਜੋ ਐਸ ਸਮੇਂ ਦੇ ਸੰਤ ਹੈ ਜਿਨ੍ਹਾਂ ਨੇ 5-6 ਕਰੋੜ ਸ਼ਰਧਾਲੂ ਹੈ ਉਹ ਵੀ ਦੇਖੋ ਸਾਬਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਨੁਸਾਰ ਜਿਹੜੇ ਉਹਨਾਂ ਦੀਆਂ ਸਿੱਖਿਆਵਾਂ ਜੀ ਮੈਂ ਉਹਨਾਂ ਨੇ ਧਰਮ ਤੇ ਜਾਤ ਉਹਨਾਂ ਨੇ ਵੀ ਤਾਂ ਅਲੱਗ-ਅਲੱਗ ਮਤਲਬ ਜਾਤਾਂ ਦੇ ਲੈ ਕੇ ਇਹੀ ਕਿਹਾ ਸੀ ਨਾ ਵੀ ਮਤਲਬ ਆਪਾਂ ਜਾਤ ਖਤਮ ਕਰਨੀ ਹੈ ਭੇਦਭਾਵ ਖਤਮ ਕਰਨਾ ਹੈ ਨਾ ਤੇ ਵੀ ਉਵੇਂ ਇਹਨਾਂ ਨੇ ਅਲੱਗ-ਅਲੱਗ ਜਾਤਾਂ ਦੇ ਲੈ ਸੀਗੇ ਵੀ ਮਤਲਬ ਆਪਾਂ ਭੇਦ ਨੂੰ ਅਡਾਪਟ ਕੀਤਾ ਜਾਂਦਾ ਹੈ ਉਹਨਾਂ ਮਤਲਬ ਕ੍ਰੈਡਿਟ ਲੈ ਲੈਣਾ ਚਾਹੀਦਾ ਸੀ ਆਪਦੇ ਗੁਰੂ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਸੀ ਅੱਜ ਵੀ ਕੋਈ ਸਾਡੇ ਗੁਰੂ ਦਾ ਜਿਹੜਾ ਹੈਗਾ ਪ੍ਰੇਰਨਾ ਲੈ ਕੇ ਅੱਗੇ ਚੱਲ ਰਿਹਾ ਹੈ ਮਤਲਬ ਜੇ ਨੂੰ ਪਾ ਪੋਜ਼ਿਟਿਵ ਲੈਂਦੇ ਨਾ ਵੀਰ ਜੀ ਤਾਂ ਤੁਸੀਂ ਜਿੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਹੈ ਜੇ ਆਪਾਂ ਪੋਜ਼ਿਟਿਵ ਲੈਂਦੇ ਸਿੱਖ ਸਮਾਜ ਸਾਡਾ ਪੋਜ਼ਿਟਿਵ ਲੈਂਦਾ ਜਿੱਥੇ ਅੱਜ ਆਰਐਸਐਸ ਖੜੀ ਹੈ ਉੱਥੇ ਸਾਡਾ ਸਿੱਖ ਭਾਈਚਾਰਾ ਖੜਾ ਹੋਣਾ ਸੀ ਕਿਉਂਕਿ ਜੇ ਪ੍ਰੇਮੀ ਔਰ ਸਿੱਖ ਨਹੀਂ ਮੈਂ ਵੀ ਜੇ ਇੱਕ ਮਿੰਟ ਮੈਨੂੰ ਗੱਲ ਪੂਰੀ ਕਰ ਦਿਓ ਜੇ ਪ੍ਰੇਮੀ ਤੇ ਸਿੱਖ ਮਿਲ ਕੇ ਚੱਲ ਤਾਂ ਫਿਰ ਕੋਈ ਤਾਂ ਸੱਚ ਨਹੀਂ ਗ੍ਰੰਥ ਸਾਹਿਬ ਦਾ ਇਹਦੇ ਉੱਤੇ ਤਾਂ ਕੋਈ ਹੈ ਹੀ ਨਹੀਂ ਤੁਸੀਂ ਕਿਹਾ ਵੀ ਮਤਲਬ ਜੇ ਹੋਰ ਕੋਈ ਤੀਜਾ ਬੰਦਾ ਨਾ ਹੁੰਦਾ ਸਿੱਖਾਂ ਦੇ ਉੱਤੇ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਹੋਰ ਤਾਂ ਕੋਈ ਹੈ ਹੀ ਨਹੀਂ ਆ ਉਹਨਾਂ ਤੋਂ ਹੀ ਸੇਧ ਲੈ ਕੇ ਜੇ ਕੋਈ ਹੁਕਮਨਾਮਾ جاری ਹੁੰਦਾ ਜਾਂ ਜੇ ਜਿਹੜਾ ਪੰਥ ਚੱਲਦਾ ਉਹ ਤਾਂ ਕੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਊਟ ਆਸਰੇ ਨਾਲ ਹੀ ਚੱਲਦਾ ਤੇਰੀ ਗੱਲ ਸੁਣੋ ਜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਲੈ ਕੇ ਸਭ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰਕੇ ਹੁਕਮਨਾਮਾ ਜਾਰੀ ਕੀਤਾ ਹੁੰਦਾ ਸਾਡੀ ਜਿਹੜੀ ਐਨੀ ਸਿੱਖ ਸੰਗਤ ਹੈ ਵੀਰ ਜੀ ਉਹ ਪ੍ਰੇਮ ਤੇ ਆਪਸੀ ਭਾਈਚਾਰਾ ਨਹੀਂ ਸੀ ਖਤਮ ਹੋਣਾ ਫਿਰ ਤਾਂ ਅਸੀਂ ਬਾਬਾ ਫਰੀਦ ਵਾਲੇ ਸ਼ਲੋਕ ਤੇ ਚੱਲਦੇ ਨਾ ਵਿਜੇਤਾ ਮਾਰਨ ਮੁਕਤ ਇਹਨਾਂ ਨਾਲ ਮਾਰੇ ਘਮ ਆਪ ਆਪਣੇ ਘਰ ਜਾ ਕੇ ਪੈਰ ਦੇਣਾ ਕਿ ਗੁਰਬਾਣੀ ਸਾਨੂੰ ਕੁਝ ਹੋਰ ਸੁਣਾਉਂਦੀ ਹੈ ਮਠ ਤੇ ਨੀਵੇਂ ਨਾਨਕਾ ਗੁਣ ਚੰਗੀਆਂ ਆਇਆਂ ਤਤ ਗੁਰਬਾਣੀ ਸਾਨੂੰ ਕੁਝ ਹੋਰ ਸਿਖਾਉਂਦੀ ਹੈ ਫਿਰ ਅਸੀਂ ਗੁਰਬਾਣੀ ਦੇ ਅਨਸਾਰ ਫੈਸਲਾ ਕਰਨਾ ਸੀ ਸੰਤਾਂ ਦੇ ਖਿਲਾਫ ਕੁਝ ਮਰਜੀ ਇਹ ਐਕਸ਼ਨ ਲੈ ਸਕਦੇ ਸੀ ਪਰ ਜਿਹੜੀ ਸੰਗਤ ਹੈ ਜੀ ਸੰਗਤ ਬਿਲਕੁਲ ਨਿਰਦੋਸ਼ ਸੀ ਹੋਲੀ ਪਾਲੀ ਸੰਗਤ ਦੇ ਖਲਾਬੇੜਾ ਆਪਸੀ ਜਿਹੜਾ 7-8 ਮੁੰਡੇ ਸਿੱਖਾਂ ਦੇ ਮਾਰਗੇ 7-8 ਸਾਡੇ ਪ੍ਰੇਮੀਆਂ ਦੇ ਮਾਰਗੇ ਇਹ ਮਤਲਬ ਕਿਵੇਂ ਸਾਬਸ਼ੀਰ ਗੁਰਗਰਾਹ ਸਾਹਿਬ ਜਾਂ 10 ਗੁਰਸਾਹਿਬਾਂ ਕਿਵੇਂ ਇਹਨਾਂ ਚੀਜ਼ਾਂ ਨੂੰ ਜਿਹੜੇ ਹੋਲੀ ਪਾਲੀ ਸੰਗਤ ਤੇ ਐਡਾ ਤਸ਼ੱਦਦ ਹੋਇਆ ਉਧਰ ਵੀ ਹੋਇਆ ਉਧਰ ਵੀ ਇਹ ਚੀਜ਼ ਨਹੀਂ ਬੰਦਾ ਉਹ ਕਹਿਣਾ ਸੀ ਸਿੱਖ ਧਰਮ ਦੇ ਵਿੱਚ ਹੀ ਆ ਜੋ ਗਲਤ ਕੀਤਾ ਵਾ ਸਾਡੇ ਗੁਰੂ ਨੇ ਕੀਤਾ ਤੁਸੀਂ ਸਾਨੂੰ ਕਿਉਂ ਸਜ਼ਾ ਦੇ ਰਹੇ ਹੋ ਇਹਦਾ ਤੇ ਬੜਾ ਸਿੰਪਲ ਹੱਲ ਹੈਗਾ ਤੁਸੀਂ ਉੱਥੇ ਜਾ ਕੇ ਗੱਲ ਕਰ ਸਕਦੇ ਹੋ ਸ਼ਾਇਦ ਅਕਾਲ ਤਖਤ ਸਾਹਿਬ ਜਾ ਕੇ ਤੁਸੀਂ ਮਿਲ ਸਕਦੇ ਹੋ ਜਥੇਦਾਰ ਸਾਹਿਬ ਨੂੰ ਇਹ ਸਾਰੀ ਗੱਲ ਕਰ ਸਕਦੇ ਹੋ ਨਹੀਂ ਬੀ ਜੀ ਮੇਰੀ ਗੱਲ ਸੁਣੋ ਸਾਡੀ ਗੱਲ ਸੁਣਨੇ ਤਿਆਰ ਕੌਣ ਹੈ ਛੱਟ ਮੈਂ ਮੇਰੀ ਗੱਲ ਸੁਣੋ ਅਸੀਂ ਸਾਡੀ ਟੀਮ ਨੇ 2020 ਦੇ ਤੁਸੀਂ ਮੇਰੇ ਜੀ ਇੰਟਰਵਿਊ ਕੱਢੋਂਗੇ ਨਾ ਜੀ 2020 ਦੇ ਇੰਟਰਵਿਊਆਂ ਦੇ ਵਿੱਚ ਮੈਂ ਬਹੁਤ ਸਾਰੇ ਚੈਨਲਾਂ ਦੇ ਵਿੱਚ ਲਾਈਵ ਇਹ ਚੀਜ਼ ਬੋਲੀ ਵੀ ਕੋਈ ਵੀ ਪੰਜਾਬ ਪੁਲਿਸ ਦਾ ਆਫਸਰ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਸਮ ਖਾ ਕੇ ਇਹ ਆ ਜਿਵੇਂ ਮੇਰਾ ਗੁਰੂ ਸਿਰਫ ਔਰ ਸਿਰਫ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਮੈਂ ਕਿਸੇ ਵੀ ਪੋਲੀਟਿਕਲ ਲੀਡਰ ਜਾਂ ਮਤਲਬ ਕਿ ਨੇਤਾ ਦਾ ਅਧੀਨ ਨਹੀਂ ਹੈ ਮੈਂ ਸਿਰਫ ਤੇ ਸਿਰਫ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਡਰ ਭੈ ਮੰਨ ਕੇ ਤੇ ਮੈਂ ਉਹਨਾਂ ਦੀ ਕਸਮ ਖਾ ਕੇ ਚੱਲਿਆ ਤੇ ਮੈਂ ਜਿਹੜਾ ਹੈਗਾ ਇਨਸਾਫ ਦਵਾਉਂਗਾ ਸਾਡੀ ਟੀਮ ਸਾਡੀ ਟੀਮ ਨੇ ਲਾਹਣ ਕੀਤਾ ਜੀ ਪੂਰਾ ਵੀ ਸਾਡੀ ਟੀਮ ਪੂਰਾ ਸਹਿਯੋਗ ਕਰੂਗੀ ਵੀ ਅਸੀਂ ਉਹਦਾ ਪੂਰਾ ਪੂਰਾ ਸਹਿਯੋਗ ਕਰਾਂਗੇ ਵੀ ਜੇ ਸਾਡੇ ਵਿੱਚ ਬੰਦੇ ਇਨਵੋਲ ਹੋਏ ਸਾਡੇ ਬੰਦੇ ਵਿੱਚ ਕੋਈ ਵੀ ਇਨਵੋਲ ਹੋਇਆ ਏਬੀਸੀ ਕਿੱਡਾ ਵੱਡਾ ਪ੍ਰਬੰਧਕ ਅਸੀਂ ਖੁਦ ਤੁਹਾਨੂੰ ਉਹਨਾਂ ਦੇ ਮਤਲਬ ਕਿ ਹਵਾਲੇ ਕਰਾਂਗੇ ਆ ਤੁਹਾਡੇ ਫਿਰਦੇ ਜਿਹੜੇ ਦੋਸ਼ੀ ਐ ਇਹਨੂੰ ਆ ਚੱਕੋ ਫੜੋ ਤੇ ਉਸ ਤੋਂ ਬਾਅਦ ਬੇਸ਼ੱਕ ਚਰਾਹੇ 'ਚ ਖੜਾ ਕਰਕੇ ਉਹਨਾਂ ਨੂੰ ਫਾਂਸੀ ਲਗਾ ਦਿਓ ਇਹ ਚੀਜ਼ ਮੈਂ ਬੋਲੀ ਐ ਪਰ ਸਾਡੇ ਕੋਲੇ ਇੱਕ ਵੀ ਪੁਲਿਸ ਅਫਸਰ ਨੇ ਸਾਡੇ ਨਾਲ ਕੰਟੈਕਟ ਨਹੀਂ ਕੀਤਾ ਜੀ ਅਸੀਂ ਤਾਂ ਹੁਣ ਵੀ ਕਹਿੰਨੇ ਆ ਅਸੀਂ ਹੁਣ ਵੀ ਕਹਿੰਦੇ ਜੀ ਸਾਰੇ ਸਿੱਖ ਸਮਾਜ ਦੇ ਕੋਈ ਸਿੱਖ ਬੁੱਧੀ ਜੀ ਵੀ ਤੁਹਾਡੇ ਰਾਹ ਕਿਹਾ ਦਿੰਦੇ ਆ ਤੁਹਾਡੇ ਚੈਨਲ ਵਾਲੀ ਕੋਈ ਸਿੱਖ ਬੁੱਧੀ ਜੀ ਵੀ ਹੈ ਜੀ ਅਸੀਂ 7 ਸਾਲਾਂ ਦੇ ਵਿੱਚ ਬਹੁਤ ਕੁਝ ਸੱਚ ਕੀਤਾ ਬਹੁਤ ਕੁਝ ਸਮਝਿਆ ਅਸੀਂ ਇਹ ਆਣੇ ਆ ਵੀਰ ਜੀ ਜਿਵੇਂ ਚਲੋ ਇੱਕ ਆਮ ਕਹਾਵਤ ਵੀ ਹੈ ਵੀ ਵੱਡੇ ਦੁਸ਼ਮਣ ਨੂੰ ਹਰਾਉਣ ਵਾਸਤੇ ਛੋਟੇ ਨਾਲ ਸਮਝੌਤਾ ਵੀ ਕੀਤਾ ਜਾਂਦਾ ਜਾਂ ਆਪਾਂ ਇਹ ਕਰਦੇ ਨੇ ਵੀ ਦੁਸ਼ਮਣ ਦਾ ਦੁਸ਼ਮਣ ਵੀ ਦੋਸਤ ਬਣ ਜਾਂਦਾ ਵੀ ਚਲੋ ਕੁਝ ਵੀ ਸੋਚ ਕੇ ਜਾਂ ਸਾਨੂੰ ਐ ਸਮਝ ਕੇ ਵੀ ਅਸੀਂ ਤਾਂ ਉਹਨਾਂ ਦੀ ਭੈਣ ਭਾਈ ਆ ਸਾਡੇ ਨਾਲ ਕੋਈ ਵੀ ਸਿੱਖ ਸੰਸਥਾ ਸਾਡੇ ਨਾਲ ਕੋਈ ਵੀ ਸਿੱਖ ਸਮਾਜ ਦਾ ਕੋਈ ਬੁੱਧੀ ਜੀ ਵੀ ਸਾਡੇ ਨਾਲ ਬੈਠ ਕੇ ਗੱਲ ਕਰ ਲਈ ਅਸੀਂ ਸਾਰਾ ਕੁਝ ਸਮਝਾ ਦਾਂਗੇ ਉਹਨਾਂ ਨੂੰ ਵੀ ਅਸਲ ਦੇ ਵਿੱਚ ਸਾਡੇ ਡੇਰੇ ਦੇ ਵਿੱਚੋਂ ਸਿੱਖ ਸਮਾਜ ਦੇ ਖਿਲਾਫ ਕੀ ਕੁਝ ਹੋਇਆ ਤੇ ਜਾਂ ਸਿੱਖ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਸਿੱਖ ਸਮਾਜ ਦੇ ਵਿੱਚੋਂ ਗਦਾਰ ਸੀ ਅੱਜ ਸਾਡੇ ਸਾਹਮਣੇ ਆਇਆ ਕਿ ਨਹੀਂ ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ ਵੀ ਆਹ ਸਿੱਖ ਸਮਾਜ ਦੇ ਗਦਾਰ ਹੈ ਪਰ ਹਜੇ ਸਾਡੀ ਜਿਹੜੀ ਸਿੱਖ ਸੰਗਤ ਤਾਂ ਹਜੇ ਉਹਨਾਂ ਦਾ ਗਦਾਰਾਂ ਦੀ ਖੋਲ ਕੇ ਲਿਸਟ ਨਹੀਂ ਬਣਾ ਰਹੀ ਪਰ ਕੁਝ ਲੋਕ ਤਾਂ ਬੋਲ ਰਹੇ ਹਨ ਜਿਨ੍ਹਾਂ ਲੋਕਾਂ ਨੇ ਸਿੱਖਾਂ ਨਾਲ ਗੁਜ਼ਾਰੀ ਕੀਤੀ ਹੈ ਜੀ ਸਿੱਖ ਸਮਾਜ ਨਾਲ ਗੁਜ਼ਾਰੀ ਕੀਤੀ ਸਾਡੀਆਂ ਸਿੱਖ ਸੰਸਥਾ ਨਾਲ ਗੁਜ਼ਾਰੀ ਕੀਤੀ ਉਹਨਾਂ ਨੇ ਸਾਡੇ ਸੰਤਾਂ ਨਾਲ ਵੀ ਗੁਜ਼ਾਰੀ ਕੀਤੀ ਹੈ ਜੀ ਸਾਡੇ ਸੰਤਾਂ ਕੋਲੇ ਆਉਂਦੇ ਸੀ ਸਾਡੇ ਸੰਤਾਂ ਤੋਂ ਅਸ਼ੀਰਵਾਦ ਲੈਂਦੇ ਸੀ ਪਰ ਜਿਹੜੇ ਹੁਣ ਤੁਸੀਂ ਖੱਟਾ ਸਿੰਘ ਵਰਗੇ ਖੱਟਾ ਸਿੰਘ ਦੀ ਕੀ ਕਮਾਈ ਸੀ ਜੀ ਚੰਡੀਗੜ੍ਹ ਕੋਠੀ ਕੋਠੀ ਪਾ ਕੇ ਬੈਠਾ ਜੀ ਉਹਨਾਂ ਨੂੰ ਰੱਖਿਆ ਗਿਆ ਜਿਹੜੀਆਂ ਦੋ ਕੁੜੀਆਂ ਸੀਗੀਆਂ ਜਿਨ੍ਹਾਂ ਤੋਂ ਬਿਆਨ ਦਵਾਏ ਉਹ ਕੁੜੀਆਂ ਮਤਲਬ ਕਿ ਇਹਨਾਂ ਨੇ ਤਾਵਾਂ ਨੇ ਆਪਦੇ ਅੰਦਰ ਰੱਖਾਂ ਤੁਸੀਂ ਮਲੂਕਾ ਦੀ ਗੱਲ ਸੁਣੋ ਜੀ ਮਲੂਕਾ ਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੇ ਆ ਜਦੋਂ 2007 ਵਾਲਾ ਸਾਡੇ ਗੁਰੂ ਪਿਤਾ ਜੀ ਦਾ ਇਹਨਾਂ ਨੇ ਪੁੱਤਲਾ ਬਣਾਇਆ ਉਸ ਦਿਨ ਵੀ ਮੁਲੂਕਾ ਉਸ ਦਿਨ ਹਾਜੀ ਰਤਨ ਗੁਰਦੁਆਰਾ ਚ ਮੌਜੂਦ ਸੀ ਵੀ ਸਿੱਖ ਸੰਗਤ ਨੂੰ ਢਪਕਾਉਣ ਵਾਸਤੇ ਉੱਥੇ ਵੀ ਉਹ ਮੌਜੂਦ ਹੁੰਦਾ ਜਿਹੜਾ ਰਜਿੰਦਰ ਸਿੰਘ ਅੱਜ ਬੋਲ ਰਿਹਾ ਰਜਿੰਦਰ ਸਿੰਘ ਤਾਂ ਇਹ ਕਹਿ ਰਿਹਾ ਨਾ ਜੀ 14 ਦੇ ਇੱਕ ਵਾਰ ਆਇਆ ਫਿਰ ਅਸੀਂ 14 ਨੂੰ ਕਰਕੇ ਮੁਬਾਰਕ ਮੀਟਿੰਗ ਰੱਖੀ ਸੀ ਅਸਤਾਵਣੇ 15 ਨੂੰ ਅਸੀਂ ਪੁੱਤਲਾ ਸਾਡਾ ਬਿਲਕੁਲ ਗਲਤ ਹੈ 14 ਨੂੰ ਹੀ ਅਖਬਾਰ ਆਇਆ ਕੋਈ ਇਹਨਾਂ ਨੇ ਸਮਾਂ ਨਹੀਂ ਕੋਈ ਇਹਨਾਂ ਨੇ ਕਿਉਂਕਿ ਪਵੈਲ ਪਲੈਂਟ ਸੀ 8 ਵਾਜ ਦਿਨ ਤਾਂ ਇਹ ਮੋਂ ਉਥੇ ਇਕੱਠਾ ਹੋ ਗਏ ਮਲੂਕਾ ਸਾਹਿਬ ਆਏ ਕਿਉਂਕਿ ਉਦੋਂ ਹੀ ਮਲੂਕਾ ਸਾਹਿਬ ਦੇ ਨੇੜੇ ਸੀ ਰਜਿੰਦਰ ਸਿੰਘ ਉਸ ਤੋਂ ਬਾਅਦ ਪਾਰਟੀ ਬਦਲ ਕੇ ਕਾਂਗਰਸ 'ਚ ਆ ਗਏ ਫਿਰ ਆਮ ਆਦਮੀ ਪਚ ਆ ਗਏ ਇਹਨਾਂ ਨੇ ਆਪ ਦਾ ਸਟੈਂਡ ਬਦਲਿਆ ਪਰ ਅਸੀਂ 2007 'ਚ ਵੀ ਸਿਰਫ ਆਪਦੇ ਗੁਰੂ ਨਾਲ ਸੀ ਅੱਜ ਵੀ ਆਪਦੇ ਗੁਰੂ ਨਾਲ ਖੜੇ ਹਾਂ ਉਸ ਤੋਂ ਬਾਅਦ ਉਹੀ ਮਲੂਕਾ ਉਹੀ ਮਲੂਕਾ ਹੁਕਮਨਾਮਾ ਜਾਰੀ ਹੁੰਦੇ باوجود ਵੀ ਹਰ ਹਫ਼ਤੇ ਘੱਟੋ-ਘੱਟ 2-3 ਵਾਰ ਸਾਡੇ ਸਲਾਲਪੁਰ ਡੇਰੇ 'ਚ ਜਾਂਦਾ ਸੀ ਤੇ ਉਹੀ ਮਲੂਕਾ ਅੱਜ ਬੀਜੇਪੀ ਨਾਲ ਖੜਾਈ ਇਹ ਦੇਖੋ ਨਾ ਜੀ ਇਹਨਾਂ ਗਿਦਾਰੀਆਂ ਦੇਖੋ ਉਦੋਂ ਇਹਨਾਂ ਨੇ ਸਿੱਖ ਸਮਾਜ ਨੂੰ 扑ਕਾ ਕੇ ਤੇ ਸਾਡੇ ਗੁਰੂ ਦਾ ਪਤਲਾ ਸਾਡੇ ਜਿਹੜਾ ਪਤਲਾ ਬਣਾਇਆ ਗਿਆ ਨੇ ਜੀ ਇੱਕ ਤਾਂ ਮਲੂਕਾ ਸਾਹਿਬ ਸੀ ਇੱਕ ਅਰਜਿੰਦਰ ਸਿੱਧੂ ਆਪ ਦੇ ਜਿਹੜਾ ਇਹਨਾਂ ਦਾ ਮਹੱਲਾ ਹਜੂਰਾਪੁਰਾ ਉੱਥੋਂ 8-10 ਬੰਦੇ ਲੈ ਕੇ ਆਏ ਬਾਕੀ ਸਾਰੀ ਗਰੀਬ ਸੰਗਤ ਜੀ ਇੱਕ ਗੁਰਨਾਨਕਪੁਰੇ ਦੀ ਸੀ ਜੀ ਤੇ ਇੱਕ ਛੁੱਟੇ ਕਾ ਮੱਲਾ ਸਾਡਾ ਅਰਜਿੰਦਰਾ ਕਾਲਜ ਉੱਥੇ ਜਿੱਥੇ ਹਾਜ਼ਰੀਤ ਨੂੰ ਗੁਰਦੁਆਰੇ ਦੇ ਕੋਲ ਦੋ ਬਹੁਤ ਹੀ ਗਰੀਬ ਮੱਲੇ ਆ ਉਹਨਾਂ ਦੀ ਸਿੱਖ ਸੰਗਤ ਸੀ ਜਿਨ੍ਹਾਂ ਨੂੰ ਅਮਰਕਸ਼ਾ ਕਾ ਸੀ ਇਹ ਕਹਿ ਕੇ ਲਿਆਂਦੇ ਉਹ ਲੋਕ ਕਿਉਂਕਿ ਸਾਡੇ ਵੀ ਉੱਥੇ ਵਿੱਚ ਪ੍ਰੇਮੀ ਬੈਠੇ ਆ ਇਹ ਕਹਿ ਕੇ ਲਿਆਂਦੇ ਗਏ ਸੀ ਨਗਰ ਕੀਰਤਨ ਤੇ ਜਾਣਾ ਉਹ ਕਹਿੰਦੇ ਸਾਡੀ ਤਾਂ 34 ਛੁੱਟੂ ਜੁਗਿਤ ਤੇ ਉਹਨਾਂ ਨੂੰ ਵੀ ਆਲੀ ਦੇ ਪੈਸੇ ਵੀ ਬਕਾਇਆ ਦਿੱਤੇ ਗਏ 200 ਰੁਪਏ ਐਡੀਗੰਡੀ ਸਾਜ਼ਿਸ਼ਾ ਉਹ ਲੋਕ ਸਿੱਖ ਸੰਗਤ ਦੇ ਨਾਲ ਵੀ ਸਾਜ਼ਿਸ਼ਾਂ ਕਰ ਰਹੇ ਸੀ ਔਰ ਸਾਡੇ ਸੰਤਾਂ ਦੇ ਖਿਲਾਫ ਵੀ ਸਾਜ਼ਿਸ਼ਾਂ ਕਰ ਰਹੇ ਸੀ ਅੱਜ ਉਹ ਸਾਰੇ ਲੋਕ ਭਾਜਪਾ ਨਾਲ ਅੜੇ ਹੋਏ ਹੈ ਜੀ ਹੁਣ ਉਹ ਸਾਰੇ ਲੋਕ ਇਕੱਠੇ ਹੋ ਕੇ ਅਕਾਲ ਤਖਤ ਕੋਲ ਚਲੇ ਗਏ ਜੀ ਤੁਸੀਂ ਆਪ ਵੀ ਸਾਰੇ ਐਪੀਸੋਡ ਦੇਖੋਣਾ ਜੀ ਇਸ ਘਟਨਾ ਚੱਕਰ ਨੂੰ ਸਮਝੋ ਜੀ ਸੋ ਵੀਰਪਾਲ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਸ ਚੈਨਲ ਨੂੰ ਤੇ ਹੁਣ ਅਗਲੀ ਵਾਰ ਤੁਹਾਡੇ ਨਾਲ ਨਾ ਇਹ ਅਕਾਲੀ ਸਿਆਸਤ ਦੇ ਉੱਤੇ ਗੱਲ ਕਰਾਂਗੇ ਕਿਉਂਕਿ ਜਦੋਂ ਤੁਸੀਂ ਆਫ ਕੈਮਰਾ ਮੇਰੇ ਨਾਲ ਗੱਲ ਕਰ ਰਹੇ ਸੀ ਤੇ ਤੁਸੀਂ ਕਈ ਗੱਲਾਂ ਹੋਰ ਦੱਸੀਆਂ ਸੀਗੀਆਂ ਮੈਨੂੰ ਹੁਣ ਅਗਲੀ ਚਰਚਾ ਦਾ ਆਪਾਂ ਅਕਾਲੀ ਸਿਆਸਤ ਦੇ ਉੱਤੇ ਕਰਾਂਗੇ ਤੇ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਦੱਸ ਦਿਓ ਵੀ ਕੀ ਕੁਝ ਚੱਲ ਰਿਹਾ ਕਿੱਦਾਂ ਹੋਇਆ ਡੇਰੇ ਦੇ ਵਿੱਚ ਕੀ ਹੋ ਰਿਹਾ ਤੁਹਾਡਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਜੀ Subscribe to One India channel and never miss an update.